ਔਰ ਇੱਕ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਲੋਕ ਅਫਸਰ ਪਹਿਲਾਂ ਨੌਕਰੀ ਕਰਦੇ 35 40 ਸਾਲ, ਉਹਨਾਂ ਦਾ ਇੰਡੀਆ ਵਿੱਚ ਆ ਕੇ ਮੁੜ ਕੇ ਜੀ ਕਰਦਾ ਕਿ ਅਸੀਂ ਮੈਂਬਰ ਪਾਰਲੀਮੈਂਟ ਬਣ ਜਾਈਏ, ਅਸੀਂ ਮਿਨਿਸਟਰ ਬਣ ਜਾਈਏ। ਸੋ ਉਹ ਵੀ ਪੁਰੀ ਸਾਹਿਬ ਦੇ ਭੁਲੇਖੇ ਆ ਗਏ ਨੇ ਕਿ ਪੁਰੀ ਸਾਹਿਬ ਜਿੱਤ ਜਾਣ, ਹਾਰ ਜਾਣ, ਮਿਨਿਸਟਰ ਬਣ ਗਏ ਨੇ, ਮੈਂ ਵੀ ਇੱਥੇ ਇਲੈਕਸ਼ਨ ਲੜ ਲਵਾਂ।
ਕੀ ਗੱਠਜੋੜ ਹੋਏਗਾ ਕਿ ਨਹੀਂ? ਕਿਉਂਕਿ ਕੱਲ ਜਾਖੜ ਸਾਹਿਬ ਨੇ ਇੱਕ ਵਾਰੀ ਫੇਰ ਬਿਆਨ ਸੀਗਾ ਉਹਨਾਂ ਦਾ, ਜਿਹੜੇ ਪੰਜਾਬ ਦੇ ਪ੍ਰਧਾਨ ਨੇ ਬੀਜੇਪੀ ਦੇ, ਉਹ ਕਹਿੰਦੇ ਵੀ ਪੰਜਾਬ ਦੇ ਹਿੱਤ ਲਈ ਵੀ ਜ਼ਰੂਰੀ ਹੈ ਤੇ ਦੋਨਾਂ ਪਾਰਟੀਆਂ ਦੇ ਹਿੱਤ ਲਈ ਵੀ ਜ਼ਰੂਰੀ ਹੈ ਕਿ ਦੋਵੇਂ ਪਾਰਟੀਆਂ ਮਿਲ ਕੇ ਇਲੈਕਸ਼ਨ ਲੜਨ।
ਇਹ ਚਾਹੁੰਦੇ ਨੇ ਜਿਹੜੇ ਸੀਨੀਅਰ ਲੀਡਰ ਨੇ ਕਿ ਇਹਨਾਂ ਦੋਨਾਂ ਪਾਰਟੀਆਂ ਦਾ ਸਮਝੌਤਾ ਹੋਵੇ, ਲੇਕਿਨ ਮੈਂ ਸਮਝਦਾ ਹਾਂ ਕਿ ਇਹ ਲੀਡਰ ਸਾਡੀ ਜਿਹੜੀ ਹਾਈ ਕਮਾਂਡ ਹੈ ਉਹਨਾਂ ਦਾ ਔਰ ਅਕਾਲੀ ਦਲ ਦੀ ਹਾਈ ਕਮਾਂਡ ਦਾ, ਇਹਨਾਂ ਦੋਨਾਂ ਦਾ ਮਿਲ ਕੇ ਆਪਸ 'ਚ ਫੈਸਲਾ ਹੋਏਗਾ। ਜੋ ਵੀ ਫੈਸਲਾ ਹੋਏਗਾ, ਸਾਨੂੰ ਸਰਵਮਾਨਿਆ ਹੈ।
ਜ਼ਰੂਰ ਹੈ ਜੀ, ਕਿਉਂਕਿ
ਇਸ ਗੱਲ ਦੀ ਸਾਨੂੰ ਲੋਕਾਂ ਕੋਲੋਂ ਬੜਾ ਉਲਾਂਭਾ ਮਿਲਿਆ, ਬਾਰ-ਬਾਰ ਸੁਣਨ ਨੂੰ ਮਿਲਿਆ ਕਿ ਜਿਹੜਾ ਬੰਦਾ ਇਲੈਕਸ਼ਨ ਇੱਥੋਂ ਲੜ ਕੇ ਜਾਂਦਾ ਹੈ। ਮੇਰੀ ਸੋਚ ਇਹ ਹੈ ਕਿ ਚਾਹੇ ਕੋਈ ਜਿੱਤੇ, ਕੋਈ ਹਾਰੇ, ਉਹਨੂੰ ਆਪਣੀ ਕੰਸਟੀਚੁਐਂਸੀ ਦੀ ਸੇਵਾ ਕਰਨੀ ਚਾਹੀਦੀ ਹੈ।
ਤੁਹਾਡੇ ਨਾਲ ਵੀ ਨਵਜੋਤ ਸਿੰਘ ਸਿੱਧੂ ਦਾ ਹਮੇਸ਼ਾ 36 ਦਾ ਅੰਕੜਾ ਰਿਹਾ, ਕਿਉਂਕਿ ਜਦੋਂ ਤੁਸੀਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਬਣਾਏ ਗਏ ਤੇ ਨਵਜੋਤ ਸਿੰਘ ਸਿੱਧੂ 2 ਮਹੀਨੇ ਗਾਇਬ ਰਹੇ, ਤੇ ਤੁਹਾਨੂੰ ਲੱਗਦਾ ਵੀ ਨਵਜੋਤ ਜੀ ਤੇ ਵੀ ਕਿਉਂ ਤੁਹਾਡੇ ਨਾਲ 36 ਦਾ ਅੰਕੜਾ ਕਿਉਂ ਸੀ?
ਹਾਂ, ਠੀਕ ਗੱਲ ਹੈ, ਠੀਕ ਗੱਲ ਹੈ। 4 ਮਹੀਨੇ ਗਾਇਬ ਰਹੇ। ਹਾਂਜੀ।
ਵੀ ਤੁਹਾਨੂੰ ਕਹਿੰਦੇ ਸੀ ਵੀ ਇਹ ਬੀਜੇਪੀ ਦਾ ਨਹੀਂ, ਅਕਾਲੀਆਂ ਦਾ ਬੰਦਾ ਹੈ।
ਉਹ ਨਵਜੋਤ ਸਿੰਘ ਸਿੱਧੂ ਦੀ ਕਿਸਮਤ ਸੀ, ਉਹ 10 ਸਾਲ ਝੂਠਾ ਡਮਰੂ ਵਜਾ ਕੇ, ਝੂਠ ਬੋਲ ਬੋਲ ਕੇ ਤੇ ਉਹ ਦੋ ਵਾਰੀ ਇਲੈਕਸ਼ਨ ਜਿੱਤ ਗਿਆ। ਲੇਕਿਨ ਕੀਤਾ ਉਹਨੇ ਵੀ ਅੰਮ੍ਰਿਤਸਰ ਲੋਕ ਸਭਾ ਵਾਸਤੇ ਕੋਈ ਇੱਕ ਕੰਮ ਵੀ ਨਹੀਂ ਕੀਤਾ ਜਿਹੜਾ ਕਿ
ਤੇ ਲੋਕਲ ਬੰਦੇ ਨੂੰ ਟਿਕਟ ਦਿਓ, ਬਾਹਰੋਂ ਬੰਦਾ ਨਾ। ਤੇ ਜਦੋਂ ਸੰਧੂ ਸਾਹਿਬ ਆ ਗਏ, ਤੁਹਾਨੂੰ ਲੱਗਣ ਲੱਗ ਗਿਆ ਵੀ ਮੇਰੀ ਜ਼ਮੀਨ ਖਿਸਕ ਰਹੀ ਹੈ।
ਉਹ ਨਵਜੋਤ ਸਿੰਘ ਸਿੱਧੂ ਦੀ ਆਦਤ ਹੈ ਕਿ ਹਰ ਇੱਕ ਦੇ ਉੱਤੇ ਦੂਸ਼ਣ ਲਾਉਣ ਦੀ। ਮੇਰਾ ਉਹਨੇ ਵਿਰੋਧ ਵੀ ਬੜਾ ਕੀਤਾ ਹੈ, ਲੇਕਿਨ ਉਹਦੇ ਬਾਵਜੂਦ ਮੈਂ ਕਦੀ ਵੀ ਉੱਤੇ ਦੂਸ਼ਣ ਨਹੀਂ ਲਾਇਆ। ਲੇਕਿਨ ਹਾਂ, ਇਲੈਕਸ਼ਨ ਦੇ ਮੇਰਾ ਸਾਹਮਣੇ ਅਗਰ ਉਹ ਕੰਟੈਂਡਰ ਹੋਏਗਾ ਤੇ ਮੈਂ ਉਹਦੀਆਂ ਸਾਰੀਆਂ ਗੱਲਾਂ ਉਜਾਗਰ ਕਰਾਂਗਾ।
ਚਲੋ, 2024 ਦੀਆਂ ਲੋਕ ਸਭਾ ਚੋਣਾਂ ਦਾ ਐਲਾਨ ਕਿਸੇ ਵੇਲੇ ਵੀ ਹੋ ਸਕਦਾ ਹੈ ਤੇ ਪੰਜਾਬ ਦੇ ਵਿੱਚ ਬੀਜੇਪੀ ਇਕੱਲਿਆਂ ਲੋਕ ਸਭਾ ਚੁਣਾਵ ਲੜੇਗੀ ਜਾਂ ਫਿਰ ਅਕਾਲੀ ਦਲ ਦੇ ਨਾਲ ਮਿਲ ਕੇ ਇਲੈਕਸ਼ਨ ਲੜੇਗੀ, ਇਹ ਅਜੇ ਕੁਝ ਸਾਫ਼ ਨਹੀਂ ਹੋ ਪਾਇਆ। ਅੰਮ੍ਰਿਤਸਰ ਤੋਂ ਬੀਜੇਪੀ ਦਾ ਉਮੀਦਵਾਰ ਕੌਣ ਹੋਏਗਾ? ਬਹੁਤ ਸਾਰੇ ਜਿਹੜੇ ਲੋਕ ਨੇ, ਲੀਡਰ ਨੇ, ਉਹ ਅੰਮ੍ਰਿਤਸਰ ਤੋਂ ਲੋਕ ਸਭਾ ਇਲੈਕਸ਼ਨ ਲੜਨਾ ਚਾਹੁੰਦੇ ਨੇ। ਉਹਨਾਂ ਚੋਂ ਨੇ ਇੱਕ ਰਾਜਿੰਦਰ ਮੋਹਨ ਸਿੰਘ ਛੀਨਾ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਇਹ ਇਲੈਕਸ਼ਨ ਲੜ ਚੁੱਕੇ ਨੇ ਲੋਕ ਸਭਾ ਦਾ ਅੰਮ੍ਰਿਤਸਰ ਤੋਂ, ਤੇ ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਕਿਸ ਤਰ੍ਹਾਂ ਉਹ ਕੀ ਸਮਝਦੇ ਨੇ ਕਿ ਇਸ ਵਾਰੀ ਬੀਜੇਪੀ ਉਹਨਾਂ ਨੂੰ ਫੇਰ ਅੰਮ੍ਰਿਤਸਰ ਤੋਂ ਲੋਕ ਸਭਾ ਦਾ ਉਮੀਦਵਾਰ ਬਣਾਏਗੀ। ਸਤਿ ਸ਼੍ਰੀ ਅਕਾਲ ਛੀਨਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਭੰਡਾਰੀ ਸਾਹਿਬ, ਆਪ ਜੀ ਨੂੰ ਵੀ ਸਤਿ ਸ਼੍ਰੀ ਅਕਾਲ, ਆਪ ਦੇ ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ, ਨਮਸਕਾਰ।
ਛੀਨਾ ਸਾਹਿਬ, ਤੁਸੀਂ ਛੀਨਾ ਸਾਹਿਬ, ਲੋਕ ਸਭਾ ਇਲੈਕਸ਼ਨ ਦਾ ਐਲਾਨ ਕਿਸੇ ਵੇਲੇ ਵੀ ਹੋ ਸਕਦਾ ਹੈ ਤੇ ਜੇ ਇੰਜ ਕਿਹਾ ਜਾਵੇ ਕਿ ਦੋਨੋਂ ਪਾਰਟੀਆਂ ਬੀਜੇਪੀ ਤੇ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਸਾਹਿਬਾਨ ਇਹ ਚਾਹੁੰਦੇ ਨੇ ਕਿ ਗੱਠਜੋੜ ਹੋ ਜਾਵੇ, ਤੇ ਜੇ ਕਿਸਾਨ ਅੰਦੋਲਨ ਨਾ ਹੁੰਦਾ ਤੇ ਇੰਜ ਕਿਹਾ ਜਾ ਰਿਹਾ ਸੀਗਾ ਕਿ ਗੱਠਜੋੜ ਹੋ ਵੀ ਜਾਣਾ ਸੀਗਾ। ਤੇ ਕੀ ਗੱਠਜੋੜ ਹੋਏਗਾ ਕਿ ਨਹੀਂ? ਕਿਉਂਕਿ ਕੱਲ ਜਾਖੜ ਸਾਹਿਬ ਨੇ ਇੱਕ ਵਾਰੀ ਫੇਰ ਬਿਆਨ ਸੀਗਾ ਉਹਨਾਂ ਦਾ, ਜਿਹੜੇ ਪੰਜਾਬ ਦੇ ਪ੍ਰਧਾਨ ਨੇ ਬੀਜੇਪੀ ਦੇ, ਉਹ ਕਹਿੰਦੇ ਵੀ ਪੰਜਾਬ ਦੇ ਹਿੱਤ ਲਈ ਵੀ ਜ਼ਰੂਰੀ ਹੈ ਤੇ ਦੋਨਾਂ ਪਾਰਟੀਆਂ ਦੇ ਹਿੱਤ ਲਈ ਵੀ ਜ਼ਰੂਰੀ ਹੈ ਕਿ ਦੋਵੇਂ ਪਾਰਟੀਆਂ ਮਿਲ ਕੇ ਇਲੈਕਸ਼ਨ ਲੜਨ।
ਦੇਖੋ ਭੰਡਾਰੀ ਸਾਹਿਬ, ਜੋ ਤੁਸੀਂ ਕੁਐਸਚਨ ਕੀਤਾ ਹੈ, ਜਿਹੜਾ ਮੇਰਾ ਜਵਾਬ ਹੈ ਉਹ ਵੀ ਉਹੀ ਹੈ ਕਿ ਪੰਜਾਬ ਦੇ ਸਾਡੇ ਬੀਜੇਪੀ ਦੇ ਪ੍ਰਧਾਨ ਨੇ ਇਸ ਵੇਲੇ, ਉਹਨਾਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹ ਬਾਰ-ਬਾਰ ਬਿਆਨ ਦਿੱਤਾ ਹੈ ਕਿ ਪੰਜਾਬ ਦੀ ਦੋਨਾਂ ਹਿੰਦੂ ਔਰ ਸਿੱਖ ਕਮਿਊਨਿਟੀ ਦੀ ਏਕਤਾ ਵਾਸਤੇ ਇਹ ਬਹੁਤ ਜ਼ਰੂਰੀ ਹੈ ਕਿ ਅਕਾਲੀ ਦਲ ਦਾ ਔਰ ਬੀਜੇਪੀ ਦਾ ਸਮਝੌਤਾ ਹੋਵੇ ਔਰ ਜਿਹੜੀ ਰੀਜਨਲ ਪਾਰਟੀ ਹੈ ਉਹ ਸਰਵਾਈਵ ਕਰਨੀ ਚਾਹੀਦੀ ਹੈ ਔਰ ਰਹਿਣੀ ਚਾਹੀਦੀ ਹੈ। ਇਹ ਉਹਨਾਂ ਨੇ ਬਿਆਨ, ਜਾਖੜ ਸਾਹਿਬ ਨੇ ਬੜਾ ਸੁਲਝਿਆ ਬਿਆਨ ਬਾਰ-ਬਾਰ ਦਿੱਤਾ ਹੈ। ਔਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਕਿ ਜਿਹੜੇ ਪੰਜਾਬ ਦੇ ਬੀਜੇਪੀ ਦੇ ਔਰ ਅਕਾਲੀ ਦਲ ਦੇ ਲੀਡਰ ਸਾਹਿਬਾਨ ਨੇ, ਉਹ ਵੀ ਇਹ ਚਾਹੁੰਦੇ ਨੇ, ਜਿਹੜੇ ਸੀਨੀਅਰ ਲੀਡਰ ਨੇ, ਕਿ ਇਹਨਾਂ ਦੋਨਾਂ ਪਾਰਟੀਆਂ ਦਾ ਸਮਝੌਤਾ ਹੋਵੇ। ਲੇਕਿਨ ਮੈਂ ਸਮਝਦਾ ਹਾਂ ਕਿ ਇਹ ਲੀਡਰ ਸਾਡੀ ਜਿਹੜੀ ਹਾਈ ਕਮਾਂਡ ਹੈ ਉਹਨਾਂ ਦਾ ਔਰ ਅਕਾਲੀ ਦਲ ਦੀ ਹਾਈ ਕਮਾਂਡ ਦਾ, ਇਹਨਾਂ ਦੋਨਾਂ ਦਾ ਮਿਲ ਕੇ ਆਪਸ 'ਚ ਫੈਸਲਾ ਹੋਏਗਾ। ਜੋ ਵੀ ਫੈਸਲਾ ਹੋਏਗਾ ਸਾਨੂੰ ਸਰਵਮਾਨਿਆ ਹੈ। ਅਸੀਂ ਬੀਜੇਪੀ ਵੱਲੋਂ ਪਿਛਲੇ 2022 ਤੋਂ ਬਾਅਦ ਹੁਣ ਤੱਕ ਸਾਡੀ ਪਾਰਟੀ ਨੇ ਬਹੁਤ ਮਿਹਨਤ ਕੀਤੀ ਹੈ ਔਰ 13 ਲੋਕ ਸਭਾ ਦੇ ਵਿੱਚ ਤਿਆਰੀ ਕੀਤੀ ਹੋਈ ਹੈ। ਜੇ ਪਾਰਟੀ ਕਮਾਂਡ, ਹਾਈ ਕਮਾਂਡ ਜਿਹੜੀ ਹੈ ਸਾਡੀ, ਉਹ ਅਕਾਲੀ ਦਲ ਨਾਲ ਸਮਝੌਤਾ ਕਰੇਗੀ ਤੇ ਸਾਡੇ ਸਿਰ ਮੱਥੇ ਤੇ। ਜੇ ਉਹ ਸਾਡੇ ਨਾਲ ਮੰਨ ਲਓ ਕਿਸੇ ਕੁਝ ਪਰਸੈਂਟ ਸਮਝੌਤਾ ਨਹੀਂ ਵੀ ਹੁੰਦਾ ਤੇ ਸਾਡੀ 13 ਸੀਟਾਂ ਤੇ ਇਲੈਕਸ਼ਨ ਲੜਨ ਦੀ ਤਿਆਰੀ ਹੈ।
ਅੱਛਾ ਛੀਨਾ ਸਾਹਿਬ, ਤੁਹਾਨੂੰ ਕੀ ਲੱਗਦਾ? ਦੇਖੋ, ਤੁਸੀਂ 2017 ਦੀਆਂ ਜਿਮਨੀ ਚੋਣਾਂ ਦੇ ਵਿੱਚ ਤੁਹਾਨੂੰ ਟਿਕਟ ਦਿੱਤੀ ਸੀ ਪਾਰਟੀ ਨੇ ਤੇ ਉਦੋਂ ਤੁਸੀਂ ਸਫਲਤਾ ਨਹੀਂ ਮਿਲ ਪਾਈ ਸੀ ਤੇ 2019 ਚ ਫਿਰ ਹਰਦੀਪ ਪੁਰੀ ਸਾਹਿਬ ਲੜੇ। ਉਦੋਂ ਅਮਿਤ ਸ਼ਾਹ ਸਾਹਿਬ ਵੀ ਆਏ ਸਨ। ਉਦੋਂ ਉਹਨਾਂ ਨੇ ਰਣਜੀਤ ਐਵਨਿਊ ਇੱਕ ਰੈਲੀ ਹੋਈ ਸੀ, ਕਿਹਾ ਸੀ ਵੀ ਤੁਸੀਂ ਜਿਤਾ ਕੇ ਭੇਜੋ, ਮੰਤਰੀ ਇਹਨਾਂ ਨੂੰ ਬਣਾਇਆ ਜਾਏਗਾ। ਪਰ ਫਿਰ ਵੀ ਅਨਫੋਰਚੂਨੇਟਲੀ ਕਹਿ ਲਓ ਕਿ ਹਾਰ ਗਏ ਸਨ ਹਰਦੀਪ ਸਿੰਘ ਪੁਰੀ ਸਾਹਿਬ। ਦੋ ਵੱਡੇ ਦਿੱਗਜ ਜਿਹੜੇ ਹਾਰੇ ਨੇ ਬੀਜੇਪੀ ਦੇ, ਅਰੁਣ ਜੇਤਲੀ ਸਾਹਿਬ ਹਾਰੇ 2014 ਦੇ ਵਿੱਚ, 2017 ਦੇ ਵਿੱਚ ਜਿਮਨੀ ਚੋਣਾਂ ਤੁਸੀਂ ਹਾਰੇ ਤੇ 2019 ਦੇ ਵਿੱਚ ਹਰਦੀਪ ਪੁਰੀ ਸਾਹਿਬ ਹਾਰੇ। ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਕਿਉਂ ਇਸ ਵਾਰੀ ਬਹੁਤ ਸਾਰੇ ਕੈਂਡੀਡੇਟ ਰੇਸ 'ਚ ਨੇ, ਕਿਆਸ ਵੀ ਲਗਾਏ ਜਾ ਰਹੇ ਨੇ, ਤਰਨਜੀਤ ਸਿੰਘ ਸੰਧੂ ਸਾਹਿਬ ਨੇ ਜਿਹੜੇ ਕਿ ਐਮਬੈਸਡਰ ਸਨ ਪੁਰਾਣੇ ਤੇ ਤੇਜਾ ਸਿੰਘ ਸਮੁੰਦਰੀ ਪਰਿਵਾਰ ਦੇ ਉਹ ਮੈਂਬਰ ਨੇ, ਉਹਨਾਂ ਦੇ ਪਿਤਾ ਜੀ ਵੀ ਇੱਥੇ ਲੰਬਾ ਸਮਾਂ ਉਹਨਾਂ ਨੇ ਸਰਵਿਸ ਵੀ ਕੀਤੀ ਹੈ, ਤੇ ਕੀ ਲੱਗਦਾ ਕਿ ਤੁਹਾਨੂੰ ਟਿਕਟ ਕਿਉਂ ਪਾਰਟੀ ਦੇਗੀ?
ਦੇਖੋ ਭੰਡਾਰੀ ਸਾਹਿਬ, 2017 ਤੋਂ ਬਾਅਦ ਜਿਹੜੀ 2017 'ਚ ਮੈਂ ਇਲੈਕਸ਼ਨ ਲੜੀ ਸੀ, ਉਦੋਂ ਪੰਜਾਬ ਦੇ ਹਾਲਾਤ ਸਾਡੇ ਫੇਵਰ 'ਚ ਨਹੀਂ ਸੀ ਹੈਗੇ। ਅਨਫੋਰਚੂਨੇਟਲੀ ਮੇਰੀ ਇਲੈਕਸ਼ਨ ਐਮਐਲਏ ਦੇ ਨਾਲ ਹੀ ਆਈ। 8 ਐਮਐਲਏ ਉਸ ਵੇਲੇ ਹਾਰ ਗਏ ਔਰ ਇੱਕ ਐਮਐਲਏ ਜਿੱਤੇ ਮਜੀਠੇ ਤੋਂ, ਸਰਦਾਰ ਬਿਕਰਮ ਸਿੰਘ ਮਜੀਠੀਆ, ਔਰ ਉੱਥੋਂ ਮੈਂ ਵੀ ਜਿੱਤਿਆ। ਲੇਕਿਨ 9 ਐਮਐਲਏ ਦੀ ਵੋਟਾਂ ਮਿਲਾ ਕੇ ਮੋਦੀ ਸਾਹਿਬ ਦੇ ਕਰਕੇ ਮੈਨੂੰ ਜਿਹੜੀ ਉਸ ਵੇਲੇ 29,000 ਵੋਟ ਵੱਧ ਵੀ ਪਈ। ਲੇਕਿਨ ਉਸ ਵੇਲੇ ਹਵਾ ਹੀ ਇੰਨੀ ਸਾਡੀ ਅਗੇਂਸਟ ਸੀਗੀ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਕਾਂਗਰਸ ਦੀ ਬਣ ਗਈ ਔਰ ਪੰਜਾਬ ਦੇ ਵਿੱਚ ਉਸ ਵੇਲੇ ਅਕਾਲੀ ਦਲ ਬੀਜੇਪੀ ਨਾਲ ਸਾਡਾ ਗੱਠਜੋੜ ਸੀ, ਜਿਹੜੀ ਆ ਉਹ ਸਰਕਾਰ ਨਹੀਂ ਬਣੀ। ਔਰ ਉਸ ਤੋਂ ਬਾਅਦ ਸਾਨੂੰ ਪੰਜਾਬ ਨੂੰ ਸ਼੍ਰੀ ਅਰੁਣ ਜੇਤਲੀ ਜੀ ਉਸ ਟਾਈਮ ਦੇਖਦੇ ਸੀ ਔਰ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੁਸੀਂ ਤਿਆਰੀ ਕਰੋ, 2019 ਵਿੱਚ ਤੁਹਾਨੂੰ ਟਿਕਟ ਦੇਵਾਂਗੇ, ਤੁਸੀਂ ਲਗਾਤਾਰ। ਔਰ ਮੈਂ 2 ਸਾਲ ਲਗਾਤਾਰ ਬਹੁਤ ਤਿਆਰੀ ਕੀਤੀ। 2017, 18, 19 ਦੇ ਵਿੱਚ ਮੈਨੂੰ ਬਾਹਰੋਂ ਥ੍ਰੈਟ ਵੀ ਬੜੀਆਂ ਆਈਆਂ। ਇਸ ਗੱਲ ਦੀ ਵੀ ਨੌਲੇਜ ਮਾਨਨੀਯ ਅਰੁਣ ਜੇਤਲੀ ਜੀ ਸੀ, ਆਈਬੀ ਦੀ ਰਿਪੋਰਟ ਤੇ ਮੈਨੂੰ ਸਿਕਿਉਰਿਟੀ ਵੀ ਮਿਲੀ। ਲੇਕਿਨ 2019 ਵਿੱਚ ਐਨ ਮੌਕੇ ਦੇ ਉੱਤੇ ਪਾਰਟੀ ਨੇ ਜੋ ਡਿਸੀਜਨ ਲਿਆ, ਸਾਡੇ ਸਿਰ ਮੱਥੇ ਤੇ। ਲੇਕਿਨ 2019 ਦੇ ਵਿੱਚ ਪੁਰੀ ਸਾਹਿਬ ਆ ਗਏ ਔਰ ਲੋਕਾਂ ਨੇ ਉਹਨਾਂ ਨੂੰ ਹਰਾ ਕੇ ਭੇਜਤਾ। ਮੈਂ ਉਹਨਾਂ ਦੀ ਇਲੈਕਸ਼ਨ 'ਚ ਲਗਾਤਾਰ ਨਾਲ ਹੀ ਰਿਹਾ ਔਰ ਉਸ ਤੋਂ ਮਾੜੀ ਗੱਲ ਇਹ ਹੋਈ ਕਿ 5 ਸਾਲ ਪੁਰੀ ਸਾਹਿਬ ਨੇ ਵੀ ਅੰਮ੍ਰਿਤਸਰ ਦੀ ਬਾਤ ਨਹੀਂ ਪੁੱਛੀ।
ਇਹ ਲੋਕਾਂ ਦੇ ਵਿੱਚ ਇਹ ਰੋਸ ਜ਼ਰੂਰ ਹੈ ਜੀ ਵੀ ਕਿਉਂਕਿ
ਇੱਥੇ ਆਏ ਨਹੀਂ। ਇਸ ਗੱਲ ਦੀ ਸਾਨੂੰ ਲੋਕਾਂ ਕੋਲੋਂ ਬੜਾ ਉਲਾਂਭਾ ਮਿਲਿਆ, ਬਾਰ-ਬਾਰ ਸੁਣਨ ਨੂੰ ਮਿਲਿਆ ਕਿ ਜਿਹੜਾ ਬੰਦਾ ਇਲੈਕਸ਼ਨ ਇੱਥੋਂ ਲੜ ਕੇ ਜਾਂਦਾ ਹੈ। ਮੇਰੀ ਸੋਚ ਇਹ ਹੈ ਕਿ ਚਾਹੇ ਕੋਈ ਜਿੱਤੇ, ਕੋਈ ਹਾਰੇ, ਉਹਨੂੰ ਆਪਣੀ ਕੰਸਟੀਚੁਐਂਸੀ ਦੀ ਸੇਵਾ ਕਰਨੀ ਚਾਹੀਦੀ ਹੈ। ਔਰ ਮੈਂ ਚੂੰਕਿ ਅੰਮ੍ਰਿਤਸਰ ਹੀ ਅਸੀਂ ਰਹੇ ਹਾਂ, ਅੰਮ੍ਰਿਤਸਰ ਹੀ ਜੀਂਦੇ ਹਾਂ, ਅੰਮ੍ਰਿਤਸਰ ਹੀ ਪੜ੍ਹੇ ਹਾਂ, ਅੰਮ੍ਰਿਤਸਰ ਹੀ ਕਾਰੋਬਾਰ ਹੈ, ਅੰਮ੍ਰਿਤਸਰ ਹੀ ਮਰਨਾ ਹੈ। ਅਸੀਂ ਜਿੱਤੀਏ ਹਾਰੀਏ, ਅੰਮ੍ਰਿਤਸਰ ਹੀ ਰਹਿਣਾ। ਲੇਕਿਨ ਲੋਕਾਂ ਦੀ ਸੇਵਾ ਕਰਨਾ ਹਰ ਲੀਡਰ ਨੂੰ ਜਿਹੜਾ ਇਲੈਕਸ਼ਨ ਲੜਦਾ ਹੈ, ਉਹਦਾ ਧਰਮ ਹੈ ਕਿ ਉਹ ਆਪਣੀ ਕੰਸਟੀਚੁਐਂਸੀ ਦੀ ਸੇਵਾ ਕਰੇ। ਔਰ 2007 ਵਿੱਚ ਮੈਨੂੰ ਐਮਐਲਏ ਦੀ ਟਿਕਟ ਦਿੱਤੀ ਸੀ ਪਾਰਟੀ ਨੇ ਔਰ ਉਦੋਂ ਹੀ ਪਾਰਟੀ ਮੈਨੂੰ ਜੁਆਇਨ ਕਰਾਈ ਸੀ। ਔਰ ਬੜੀ ਪਾਰਟੀ ਨੇ ਕਮਾਲ ਕਰਤੀ ਸੀ ਕਿ ਮੈਨੂੰ ਨਾਲ ਹੀ ਜੁਆਇਨ ਕਰਾ ਕੇ ਨਾਲ ਹੀ ਟਿਕਟ ਦੇ ਦਿੱਤੀ। ਔਰ ਮੈਂ ਇੱਕ ਉਸ ਵੇਲੇ ਦੇ ਬੜੇ ਦਿੱਗਜ ਨੇਤਾ ਸ਼੍ਰੀ ਓਪੀ ਸੋਨੀ ਜੀ ਦੇ ਨਾਲ ਮੇਰਾ ਮੁਕਾਬਲਾ ਹੋਇਆ। ਅੰਮ੍ਰਿਤਸਰ ਵੈਸਟ ਹਮੇਸ਼ਾ ਜ਼ਮਾਨਤ ਜ਼ਬਤ ਹੁੰਦੀ ਸੀ ਬੀਜੇਪੀ ਦੀ। ਮੇਰੇ ਤੋਂ ਬਾਅਦ ਵੀ ਵੋਟਾਂ ਨਹੀਂ ਲੈ ਸਕੇ। ਮੈਂ 49,000 ਵੋਟਾਂ, 48,885 ਐਕਚੁਅਲ ਵੋਟ ਮੈਂ ਲਈ ਔਰ ਮੈਂ 6000 ਵੋਟ ਤੋਂ ਹਾਰਿਆ। ਮੈਨੂੰ ਦਿਨ ਵੀ 14 ਮਿਲੇ। ਮੈਨੂੰ ਪਤਾ ਸੀ ਕਿ 2012 ਵਿੱਚ ਇਹ ਕੰਸਟੀਚੁਐਂਸੀ ਰਿਜ਼ਰਵ ਹੋ ਜਾਣੀ ਹੈ, ਜਨਰਲ ਨਹੀਂ ਰਹਿਣੀ। ਮੈਂ 5 ਸਾਲ ਆਪਣੇ ਹਲਕੇ ਦੀ ਸੇਵਾ ਕੀਤੀ। ਮੇਰੇ ਮਨ ਤੇ ਭਾਰ ਸੀ ਕਿ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨੇ, ਜਿਨ੍ਹਾਂ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਉਹ ਕਿੱਥੇ ਜਾਣ? ਉਸ ਵੇਲੇ ਸਰਕਾਰ ਵੀ ਸਾਡੀ ਸੀ ਔਰ 5 ਸਾਲ ਮੈਂ ਲਗਾਤਾਰ ਉਹਨਾਂ ਦੀ ਸੇਵਾ ਕੀਤੀ, ਕੰਸਟੀਚੁਐਂਸੀ ਨੂੰ ਨਰਿਸ਼ ਕੀਤਾ ਔਰ ਉਸ ਤੋਂ ਬਾਅਦ ਸਾਡੇ ਕੈਂਡੀਡੇਟ ਫਿਰ ਨਹੀਂ ਜਿੱਤ ਸਕੇ ਔਰ ਬਹੁਤ ਘੱਟ ਵੋਟਾਂ ਲੈ ਕੇ ਗਏ। ਸੋ ਮੈਂ ਸਮਝਦਾ ਕਿ ਇੱਕ ਪਬਲਿਕ ਨੇਤਾ ਨੂੰ, ਜਿਹੜਾ ਲੀਡਰ ਜਿਹਨੇ ਕਰਨਾ ਹੈ, ਉਹਨੂੰ ਇਹ ਉਹਦਾ ਧਰਮ ਬਣਦਾ ਹੈ ਕਿ ਉਹ ਆਪਣੇ ਹਲਕੇ 'ਚ ਵੋਟਰਾਂ ਦੀ ਆਪਣੀ ਸੇਵਾ ਕਰੇ, ਉਹਨਾਂ ਦੇ ਕੰਮ ਸੁਣੇ, ਉਹਨਾਂ ਦੇ ਦੁੱਖ ਫਰਿਆਦ ਸੁਣੇ।
ਦੇਖੋ, ਲੋਕਾਂ 'ਚ ਰਹਿਣਾ ਚਾਹੀਦਾ ਨਾ ਜੀ। ਦੇਖੋ, ਹਾਰ ਗਏ ਤੇ 3.5 ਲੱਖ ਦੇ ਕਰੀਬ ਵੋਟ ਤਾਂ ਪਿਆ ਹੀ ਸੀ ਨਾ ਪੁਰੀ ਸਾਹਿਬ ਨੂੰ ਹੀ।
ਬਿਲਕੁਲ ਬਿਲਕੁਲ, ਨਹੀਂ, 3,40,000 ਵੋਟ ਪਿਆ ਸੀ।
ਮੈਂ 3.5 ਲੱਖ ਦੀ ਆਲਮੋਸਟ ਬਰਾਬਰ।
ਬਿਲਕੁਲ ਠੀਕ ਹੈ। ਸੋ ਮੇਰੀ ਭੰਡਾਰੀ ਸਾਹਿਬ ਇਹ ਬੜੀ ਜ਼ਿਆਦਾ ਸੋਚ ਹੈ ਕਿ ਲਗਾਤਾਰ 2019 ਤੋਂ ਬਾਅਦ ਮੈਨੂੰ ਕਈ ਮੁਸ਼ਕਲਾਂ ਵੀ ਆਈਆਂ, ਕਿਸਾਨ ਐਜੀਟੇਸ਼ਨ ਆਈ, ਕਿਉਂਕਿ ਮੈਂ ਖੁਦ ਫਾਰਮਰ ਹੈ। ਮੇਰੇ ਫਾਰਮ ਦੇ ਉੱਤੇ ਧਰਨੇ ਲੱਗੇ, ਮੇਰੇ ਘਰ ਦੇ ਅੱਗੇ ਧਰਨੇ ਲੱਗੇ, ਸਾਰੀ ਪਾਰਟੀ ਨੂੰ ਪਤਾ, ਸਾਰੀ ਦੁਨੀਆ ਨੂੰ ਪਤਾ। ਮੈਂ ਕਾਲਜ ਦੀ ਸੇਵਾ ਕਰਦਾ ਪਿਛਲੇ ਬਹੁਤ ਲੰਬੇ ਅਰਸੇ ਤੋਂ।
ਨਹੀਂ ਤੇ ਛੀਨਾ ਸਾਹਿਬ
ਮੇਰੇ ਕਾਲਜ ਦੇ ਗੇਟ ਦੇ ਅੱਗੇ ਧਰਨੇ ਲੱਗਦੇ ਰਹੇ।
ਤੇ ਛੀਨਾ ਸਾਹਿਬ, ਤੁਹਾਨੂੰ ਲੱਗਦਾ ਨਹੀਂ ਜਿਵੇਂ ਫਾਰਮਰ ਅੰਦੋਲਨ ਫਿਰ ਚੱਲ ਰਿਹਾ ਇਸ ਵਾਰੀ, ਤੇ ਜੇ ਫਿਰ ਉਹਦਾ ਖਮਿਆਜਾ ਭੁਗਤਣਾ ਪਏਗਾ? ਜੇ ਕਿਸਾਨ ਅੰਦੋਲਨ ਨਾ ਹੁੰਦਾ ਤੇ ਹੋ ਸਕਦਾ ਹੁਣ ਤੱਕ ਬੀਜੇਪੀ ਅਕਾਲੀ ਦਲ ਦਾ ਗੱਠਜੋੜ ਅਨਾਉਂਸ ਜਿਹੜਾ ਐਲਾਨਿਆ ਗਿਆ ਹੁੰਦਾ।
ਦੇਖੋ, ਇਸ ਤਰ੍ਹਾਂ ਹੈ ਕਿ ਕਿਸਾਨ ਐਜੀਟੇਸ਼ਨ ਜਿਹੜੀ ਹੁਣ ਇਸ ਵੇਲੇ ਚੱਲ ਰਹੀ ਹੈ, ਮੈਂ ਸਮਝਦਾ ਵੀ ਇਹਦਾ ਕੋਈ ਦੂਜੀਆਂ ਵੱਡੀਆਂ ਜਥੇਬੰਦੀਆਂ ਨੇ ਸਪੋਰਟ ਨਹੀਂ ਕੀਤੀ ਔਰ ਇਹਦਾ ਕੋਈ ਇਸ ਵੇਲੇ ਕੋਈ ਗੱਲ ਬਣਦੀ ਨਹੀਂ ਕਿ ਇਸ ਮੌਕੇ ਤੇ, ਕਿਉਂਕਿ ਸਰਕਾਰ ਦੀ ਟੈਨਿਓਰ ਖਤਮ ਹੋ ਰਹੀ ਹੈ, ਇਸ ਮੌਕੇ ਤੇ ਐਜੀਟੇਸ਼ਨ ਕਰਨ। ਉਹਨਾਂ ਨੇ ਬੜਾ ਗਲਤ ਮੌਕਾ ਚੁਣਿਆ। ਔਰ ਮੈਂ ਸਮਝਦਾ ਕਿ ਬਾਰ-ਬਾਰ ਐਜੀਟੇਸ਼ਨ ਕਰਨ ਨਾਲੋਂ ਕਿਸਾਨ ਜਥੇਬੰਦੀਆਂ ਨੂੰ ਗੱਲਬਾਤ ਕਰਨੀ ਚਾਹੀਦੀ, ਜਿਸ ਤਰ੍ਹਾਂ ਪਿੱਛੇ ਵੀ ਗੱਲਬਾਤ ਹੋਈ ਹੈ। ਦੁਬਾਰਾ ਸਾਡੇ ਐਗਰੀਕਲਚਰ ਮਿਨਿਸਟਰ ਨੇ ਕਿਹਾ ਸੀ ਕਿ ਅਸੀਂ ਫਿਰ ਗੱਲਬਾਤ ਕਰਨ ਨੂੰ ਤਿਆਰ ਹੈ। ਸੋ ਇਹ ਬੜਾ ਜ਼ਰੂਰੀ ਹੈ ਕਿ ਬਾਰ-ਬਾਰ ਐਜੀਟੇਸ਼ਨ ਦਾ ਰਸਤਾ ਅਖਤਿਆਰ ਕਰਨ ਨਾਲੋਂ ਗੱਲਬਾਤ ਦਾ ਰਸਤਾ ਅਖਤਿਆਰ ਕਰਨਾ ਚਾਹੀਦਾ। ਗੱਲਬਾਤ ਦੇ ਨਾਲ ਵਿੱਚ ਕੋਈ ਬੈਟਰ ਸੋਲੂਸ਼ਨ ਨਿਕਲ ਆਉਂਦਾ।
ਅੱਛਾ ਛੀਨਾ ਸਾਹਿਬ, ਨਵਜੋਤ ਸਿੰਘ ਸਿੱਧੂ ਇੱਥੋਂ 2004 ਚ ਦੇਖੋ ਲੜੇ ਸੀਗੇ ਪਹਿਲੀ ਵਾਰੀ ਇਲੈਕਸ਼ਨ, ਉਦੋਂ ਆਰਐਲ ਭਾਟੀਆ ਦੇ ਸਾਹਮਣੇ ਕੋਈ ਨਹੀਂ ਸੀ ਖੜਾ ਹੁੰਦਾ, ਮਤਲਬ ਬਹੁਤ ਲੰਬਾ ਸਮਾਂ ਆਰਐਲ ਭਾਟੀਆ ਸਾਹਿਬ ਜਿੱਤੇ ਸਨ ਉਦੋਂ।
ਠੀਕ ਹੈ।
ਨਵਜੋਤ ਸਿੰਘ ਸਿੱਧੂ ਨੇ ਉਹਨਾਂ ਦਾ ਰੱਥ ਰੋਕਿਆ 2007 ਚ, ਕਿਉਂਕਿ ਉਹਨਾਂ ਨੂੰ ਸਜ਼ਾ ਹੋ ਗਈ, ਫਿਰ ਦੁਬਾਰਾ ਉਹਨਾਂ ਨੇ ਇਲੈਕਸ਼ਨ ਲੜੀ ਤੇ ਜਿੱਤੇ। 2009 ਚ ਵੀ ਜਿੱਤੇ, 14 ਚ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਪਾਰਟੀ ਦੀਆਂ ਜੋ ਵੀ ਗੱਲਾਂ ਰਹੀਆਂ ਹੋਣ। ਤੁਹਾਡੇ ਨਾਲ ਵੀ ਨਵਜੋਤ ਸਿੰਘ ਸਿੱਧੂ ਦਾ ਹਮੇਸ਼ਾ 36 ਦਾ ਅੰਕੜਾ ਰਿਹਾ, ਕਿਉਂਕਿ ਜਦੋਂ ਤੁਸੀਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਬਣਾਏ ਗਏ ਤੇ ਨਵਜੋਤ ਸਿੰਘ ਸਿੱਧੂ 2 ਮਹੀਨੇ ਗਾਇਬ ਰਹੇ।
ਠੀਕ ਹੈ।
ਤੇ ਤੁਹਾਨੂੰ ਲੱਗਦਾ ਵੀ ਨਵਜੋਤ ਜੀ, ਤੇ ਵੀ ਕਿਉਂ ਤੁਹਾਡੇ ਨਾਲ 36 ਦਾ ਅੰਕੜਾ ਕਿਉਂ ਸੀ?
4 ਮਹੀਨੇ ਗਾਇਬ ਰਹੇ।
ਵੀ ਤੁਹਾਨੂੰ ਕਹਿੰਦੇ ਸੀ ਵੀ ਇਹ ਬੀਜੇਪੀ ਦਾ ਨਹੀਂ, ਅਕਾਲੀਆਂ ਦਾ ਬੰਦਾ ਹੈ।
ਦੇਖੋ, ਮੈਂ ਹੁਣ ਤੇ ਲੋਕ ਉਹ ਕਹਿਣੋਂ ਹਟ ਗਏ ਆ। ਨਵਜੋਤ ਸਿੰਘ ਸਿੱਧੂ ਨੇ ਮੈਨੂੰ ਬੜਾ ਬਦਨਾਮ ਕੀਤਾ ਕਿ ਬੀਜੇਪੀ ਦਾ ਬੰਦਾ ਨਹੀਂ, ਅਕਾਲੀਆਂ ਦਾ ਬੰਦਾ ਹੈ। ਮੈਂ ਤੇ ਅੱਜ ਤੱਕ ਪਾਰਟੀ ਨਾਲ ਖੜਾ ਰਿਹਾ, ਮੈਂ ਤੇ ਕਿਤੇ ਨਹੀਂ ਗਿਆ। ਅਕਾਲੀਆਂ ਦਾ ਬੰਦਾ ਉੱਥੇ ਕਿਹੜਾ ਬੰਬ ਬਣ ਰਿਹਾ ਸੀ? ਉਸ ਵੇਲੇ ਸਾਡਾ ਅਲਾਇੰਸ ਸੀ ਵੀ ਜਿਹੜਾ ਅਕਾਲੀਆਂ 'ਚ ਕੁਝ ਹੋ ਰਿਹਾ ਸੀ ਤੇ ਮੈਂ ਆ ਕੇ ਕਿਸੇ ਨੂੰ ਦੱਸ ਦਿੰਦਾ ਸੀ ਅਕਾਲੀਆਂ ਨੂੰ ਕਿ ਬੀਜੇਪੀ ਤੁਹਾਨੂੰ ਆਹ ਮਾਰਨ ਲੱਗੀ ਆ। ਸੋ ਨਵਜੋਤ ਸਿੰਘ ਸਿੱਧੂ ਦੀ ਕਿਸਮਤ ਸੀ, ਉਹ 10 ਸਾਲ ਝੂਠਾ ਡਮਰੂ ਵਜਾ ਕੇ, ਝੂਠ ਬੋਲ ਬੋਲ ਕੇ ਤੇ ਉਹ ਦੋ ਵਾਰੀ ਇਲੈਕਸ਼ਨ ਜਿੱਤ ਗਿਆ। ਲੇਕਿਨ ਕੀਤਾ ਉਹਨੇ ਵੀ ਅੰਮ੍ਰਿਤਸਰ ਲੋਕ ਸਭਾ ਵਾਸਤੇ ਕੋਈ ਇੱਕ ਕੰਮ ਵੀ ਨਹੀਂ ਕੀਤਾ ਜਿਹੜਾ ਕਹਿ ਸਕੇ ਕਿ ਬਤੌਰ ਮੈਂਬਰ ਪਾਰਲੀਮੈਂਟ ਮੈਂ ਸੈਂਟਰ ਗਵਰਨਮੈਂਟ ਕੋਲੋਂ ਫਲਾਣੀ ਚੀਜ਼ ਲੈ ਕੇ ਆਇਆ। ਇੱਕ ਭੰਡਾਰੀ ਸਾਹਿਬ, ਅੰਮ੍ਰਿਤਸਰ ਦੀ ਬੜੀ ਇੱਕ ਬਦਕਿਸਮਤੀ ਹੈ ਕਿ ਜਦੋਂ ਸੈਂਟਰ ਸਰਕਾਰ ਹੋਰ ਹੁੰਦੀ ਹੈ ਤੇ ਅੰਮ੍ਰਿਤਸਰ ਦੇ ਵੋਟਰ ਮੈਂਬਰ ਪਾਰਲੀਮੈਂਟ ਕਿਸੇ ਹੋਰ ਨੂੰ ਬਣਾ ਦਿੰਦੇ, ਪਾਰਟੀ ਦੇ ਬੰਦੇ ਨੂੰ। ਜਦੋਂ ਆਪੋਜੀਸ਼ਨ ਪਾਰਟੀ ਦਾ ਬੰਦਾ ਮੈਂਬਰ ਪਾਰਲੀਮੈਂਟ ਬਣੇਗਾ ਤੇ ਉਹ ਆਪਣੀ ਕੰਸਟੀਚੁਐਂਸੀ ਨੂੰ ਨਰਸ ਨਹੀਂ ਕਰ ਸਕਦਾ, ਉਹ ਕੋਈ ਫੰਡਸ ਨਹੀਂ ਲਿਆ ਕੇ ਦੇ ਸਕਦਾ, ਕੋਈ ਕੰਮ ਨਹੀਂ ਕਰ ਸਕਦਾ। ਇਸ ਕਰਕੇ ਇਹ ਗੱਲ ਹੁਣ ਵੋਟਰਾਂ ਨੂੰ ਸਮਝ ਆ ਜਾਣੀ ਚਾਹੀਦੀ ਹੈ ਕਿ ਜਿਹੜੀ ਸੈਂਟਰ ਸਰਕਾਰ ਨੂੰ ਕੰਧ ਤੇ ਲਿਖਿਆ ਹੈ ਕਿ ਸ਼੍ਰੀ ਨਰਿੰਦਰ ਮੋਦੀ ਜੀ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ, ਇਹਦੇ 'ਚ ਪੂਰੇ ਦੇਸ਼ 'ਚ ਕਿਸੇ ਪਾਰਟੀ ਨੂੰ ਕੋਈ ਸ਼ੱਕ ਨਹੀਂ ਹੈ। ਲੋਕ ਜੋ ਮਰਜ਼ੀ ਕਹਿਣ, ਲੇਕਿਨ ਲੋਕਾਂ ਨੂੰ, ਇਹਨੂੰ ਕਹਿੰਦੇ ਦੀਵਾਰ ਤੇ ਲਿਖਿਆ, ਉਹ ਗੱਲ ਹੈ। ਸੋ ਅੰਮ੍ਰਿਤਸਰ ਦੇ ਲੋਕਾਂ ਨੂੰ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਜਿਹੜਾ ਵੀ ਕੈਂਡੀਡੇਟ ਹੋਵੇ, ਉਹਨੂੰ ਵੋਟਾਂ ਪਾ ਕੇ ਜਿਤਾਉਣਾ ਚਾਹੀਦਾ। ਔਰ ਇਸ ਲੋਕ ਸਭਾ ਨੂੰ ਉਹ ਬੰਦਾ ਤਾਂ ਹੀ ਨਰਸ ਕਰ ਸਕਦਾ ਜੇ ਉਹਨੂੰ ਸੈਂਟਰ ਗਵਰਨਮੈਂਟ ਦੇ ਉਹਦੀ ਆਵਾਜ਼ ਉੱਠੇ, ਉੱਥੋਂ ਆਪਣੇ ਫੰਡਸ ਲੈ ਕੇ ਆਵੇ ਔਰ ਇਸ ਹਲਕੇ ਦੀ ਸੇਵਾ ਕਰੇ।
ਛੀਨਾ ਸਾਹਿਬ, ਦੇਖੋ, ਤਰਨਜੀਤ ਸਿੰਘ ਸੰਧੂ ਸਾਹਿਬ ਵੀ ਦੇਖੋ ਕਾਫੀ ਦਿਨਾਂ ਤੋਂ ਵਿਚਰ ਰਹੇ ਨੇ ਲੋਕਾਂ 'ਚ, ਜੋ ਹਵਾ ਹੈ ਕਿ ਪਾਰਟੀ ਨੂੰ ਉਹਨੇ ਉਹਨਾਂ ਨੂੰ ਹਾਂ ਕਰ ਦਿੱਤੀ ਹੈ ਤੇ ਇਹ ਕਿਹਾ ਜਾ ਰਿਹਾ ਦੇਖੋ ਵੀ ਉਹਨਾਂ ਨੂੰ ਉਹ ਫੀਡਬੈਕ ਲੈ ਰਹੇ ਨੇ ਵੀ ਕਿਤੇ ਮੇਰਾ ਹਾਲ ਵੀ ਪੁਰੀ ਸਾਹਿਬ ਵਾਂਗੂ ਜਾਂ ਜੇਤਲੀ ਸਾਹਿਬ ਵਾਂਗੂ ਨਾ ਹੋਵੇ ਤਾਂ ਕਰਕੇ ਮੈਂ ਹਾਂ ਕਰਾਂ। ਇਹ ਵੀ ਚੱਲ ਰਹੀ ਚਰਚਾ ਵੀ ਕਿਸੇ ਹੋਰ ਵੱਡੇ ਸੈਲੀਬ੍ਰਿਟੀ ਨੂੰ ਵੀ ਉਤਾਰਿਆ ਜਾ ਸਕਦਾ ਹੈ, ਕਿਉਂਕਿ ਅੰਮ੍ਰਿਤਸਰ ਦੀ ਸੀਟ ਬੜੀ ਪ੍ਰੈਸਟੀਜੀਅਸ ਸੀਟ ਹੈ ਬੀਜੇਪੀ ਵਾਸਤੇ ਵੀ।
ਦੇਖੋ, ਇਹ ਤੇ ਪਾਰਟੀ ਦੀ ਮਰਜ਼ੀ ਹੈ ਕਿ ਉਹਨਾਂ ਨੇ ਕਿਹਨੂੰ ਟਿਕਟ ਦੇਣੀ ਹੈ।
ਜੀ।
ਲੇਕਿਨ ਮੈਂ ਸਰਦਾਰ ਤਰਨਜੀਤ ਸਿੰਘ ਸੰਧੂ ਨੂੰ ਤਾਂ ਕਦੀ ਨਹੀਂ ਮਿਲਿਆ।
ਜੀ।
ਉਹਨਾਂ ਦੇ ਫਾਦਰ ਨਾਲ ਟਿਲ ਡੈਥ ਉਹਨਾਂ ਦੀ ਮੇਰੀ ਬੜੀ ਲੰਬੀ ਐਸੋਸੀਏਸ਼ਨ ਰਹੀ ਹੈ, ਕਿਉਂਕਿ ਉਹ ਪਹਿਲਾਂ ਪ੍ਰਿੰਸੀਪਲ ਵੀ ਰਹੇ ਨੇ ਸਾਡੇ ਖਾਲਸਾ ਕਾਲਜ ਦੇ ਵਿੱਚ, ਔਰ ਉਸ ਤੋਂ ਬਾਅਦ ਜਦੋਂ ਵਾਈਸ ਚਾਂਸਲਰ ਹਟੇ ਤੇ ਫਿਰ ਸਾਡੇ ਖਾਲਸਾ ਕਾਲਜ ਦੇ ਉਹ ਮੈਂਬਰ ਵੀ ਰਹੇ, ਰੈਕਟਰ ਵੀ ਰਹੇ। ਔਰ ਚੂੰਕਿ ਮੈਂ ਤੇ ਬੜੀ ਪੁਰਾਣੀ ਐਸੋਸੀਏਸ਼ਨ ਹੈ ਮੇਰੀ ਖਾਲਸਾ ਕਾਲਜ ਨਾਲ, ਬਤੌਰ ਸਟੂਡੈਂਟ ਵੀ ਔਰ ਬਤੌਰ ਮੈਂਬਰ ਵੀ। 1981 ਵਿੱਚ ਮੈਂ ਖਾਲਸਾ ਕਾਲਜ 'ਚ ਮੈਂਬਰ ਬਣ ਗਿਆ ਸੀ, ਸਾਰੇ ਅਹੁਦਿਆਂ 'ਤੇ ਕੰਮ ਕੀਤਾ ਹੈ। ਔਰ ਬਿਸ਼ਨ ਸਿੰਘ ਸਮੁੰਦਰੀ ਜੀ ਨਾਲ ਮੇਰਾ ਬਹੁਤ ਜ਼ਿਆਦਾ ਪਿਓ ਪੁੱਤਰਾਂ ਵਾਲਾ ਸੰਬੰਧ ਸੀ ਔਰ ਬੜਾ ਪਿਆਰ ਸੀ ਔਰ ਬੜੇ ਵਿਟੀ ਸੀਗੇ, ਬੜੇ ਚੰਗੇ ਸੁਭਾਅ ਦੇ ਸੀ। ਉਹਨਾਂ ਨਾਲ ਤੇ ਜਾਂ ਜਸਜੀਤ ਸਿੰਘ ਸੰਧੂ, ਜਿਹੜਾ ਤਰਨਜੀਤ ਸਿੰਘ ਸੰਧੂ ਦਾ ਵੱਡਾ ਭਰਾ ਆ, ਉਹ ਵੀ ਮੇਰਾ ਹਾਣੀ ਹੈ, ਮੇਰੀ ਉਮਰ ਦੇ ਆ, ਉਹਨਾਂ ਨਾਲ ਵੀ ਮੇਰਾ ਵਾਸਤਾ ਰਿਹਾ ਆ, ਜਾਣ ਪਹਿਚਾਣ ਰਹੀ ਹੈ। ਲੇਕਿਨ ਤਰਨਜੀਤ ਸਿੰਘ ਸੰਧੂ ਨੂੰ ਮੈਂ ਕਦੀ ਨਹੀਂ ਮਿਲਿਆ। ਉਹ ਮੇਰਾ ਖਿਆਲ ਹੈ ਕਿ ਇੱਥੋਂ ਪੜ੍ਹਨ ਤੋਂ ਬਾਅਦ ਕਦੀ ਅੰਮ੍ਰਿਤਸਰ ਆਏ ਵੀ ਨਹੀਂ, 35-40 ਸਾਲ ਹੋ ਗਏ ਆ ਉਹਨਾਂ ਨੂੰ, ਨਾ ਅੰਮ੍ਰਿਤਸਰ ਆਏ, ਨਾ ਅੰਮ੍ਰਿਤਸਰ ਦੇ ਲੋਕਾਂ ਨੂੰ ਉਹ ਕਦੀ ਮਿਲੇ। ਔਰ ਇੱਕ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਲੋਕ ਅਫਸਰ ਪਹਿਲਾਂ ਨੌਕਰੀ ਕਰਦੇ 35-40 ਸਾਲ, ਉਹਨਾਂ ਦਾ ਇੰਡੀਆ ਵਿੱਚ ਆ ਕੇ ਮੁੜ ਕੇ ਜੀ ਕਰਦਾ ਕਿ ਅਸੀਂ ਮੈਂਬਰ ਪਾਰਲੀਮੈਂਟ ਬਣ ਜਾਈਏ, ਅਸੀਂ ਮਿਨਿਸਟਰ ਬਣ ਜਾਈਏ। ਸੋ ਉਹ ਵੀ ਪੁਰੀ ਸਾਹਿਬ ਦੇ ਭੁਲੇਖੇ ਆ ਗਏ ਨੇ ਕਿ ਪੁਰੀ ਸਾਹਿਬ ਜਿੱਤ ਜਾਣ, ਹਾਰ ਜਾਣ, ਮਿਨਿਸਟਰ ਬਣ ਗਏ ਨੇ, ਮੈਂ ਵੀ ਇੱਥੇ ਇਲੈਕਸ਼ਨ ਲੜ ਲਵਾਂ। ਅਗਲੀ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਬੰਦੇ ਨਾਲ ਤੁਰੇ ਫਿਰਦੇ ਉਹਨਾਂ ਦੇ, ਸਾਡੇ ਦੋ ਤਿੰਨ ਬੰਦੇ ਹੀ ਨੇ, ਉਹਨਾਂ ਬੀਜੇਪੀ ਦੇ ਨਵੇਂ ਨਵੇਂ ਆਏ ਨੇ, ਉਹ ਉਹਨਾਂ ਨਾਲ ਲਈ ਫਿਰਦੇ ਔਰ ਉਹਨਾਂ ਨੇ ਅਜੇ ਤੱਕ ਪਾਰਟੀ ਜੁਆਇਨ ਨਹੀਂ ਕੀਤੀ। ਜਦੋਂ ਤੱਕ ਬੰਦਾ ਪਾਰਟੀ ਜੁਆਇਨ ਨਾ ਕਰੇ, ਉਹ ਅਜੇ ਤੱਕ ਪਾਰਟੀ ਦਫ਼ਤਰ ਨਹੀਂ ਗਿਆ ਅੰਮ੍ਰਿਤਸਰ ਦੇ ਵਿੱਚ, ਉਹ ਪਾਰਟੀ ਦੇ ਕਿਸੇ ਬੰਦੇ ਨੂੰ ਨਹੀਂ ਮਿਲੇ, ਸੀਨੀਅਰ ਨੂੰ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਜਦੋਂ ਤੱਕ ਪਾਰਟੀ ਜੁਆਇਨ ਨਾ ਕਰੀਏ, ਨੋਬਡੀ can claim ਕਿ I am getting ticket from the party. ਸੋ ਇਸ ਕਰਕੇ ਮੈਂ ਹੈਰਾਨ ਹੈ ਕਿ ਸਰਦਾਰ ਤਰਨਜੀਤ ਸੰਧੂ ਬੜੇ ਚੰਗੇ ਪਰਿਵਾਰ ਨੂੰ ਬਿਲੋਂਗ ਕਰਦੇ ਆ, ਅੰਬੈਸਡਰ ਰਹੇ ਨੇ, ਬੜਾ ਉੱਚਾ ਰੁਤਬਾ ਰਿਹਾ ਹੈ। ਹੁਣ ਉਹਨਾਂ ਦਾ ਆ ਕੇ ਰਿਟਾਇਰਮੈਂਟ ਤੋਂ ਬਾਅਦ ਇਲੈਕਸ਼ਨ ਲੜਨ ਨੂੰ ਦਿਲ ਕਰ ਆਇਆ, ਤੇ ਪਹਿਲਾਂ ਪਾਰਟੀ ਦੇ ਜੁਆਇਨ ਕਰਨ ਔਰ ਉਸ ਤੋਂ ਬਾਅਦ ਪਾਰਟੀ ਸੋਚੇਗੀ ਜੀ।
ਨਹੀਂ ਛੀਨਾ ਸਾਹਿਬ, ਇਹ ਤਾਂ ਨਹੀਂ ਕਹਿ ਰਹੇ ਤੁਸੀਂ ਵੀ ਇਸ ਕਰਕੇ ਵੀ ਤੁਹਾਡੇ ਲੱਗਦਾ ਕਿ ਕੰਪੀਟੀਟਰ ਹੈ, ਕਿ ਇਸ ਤੋਂ ਇਹਨਾਂ ਦੇ ਆਉਣ ਤੋਂ ਪਹਿਲਾਂ ਤੁਹਾਨੂੰ ਲੱਗਦਾ ਹੋਵੇ ਵੀ ਮੇਰਾ ਇੱਕ ਰਸਤਾ ਤੇ ਬਿਲਕੁਲ ਸਾਫ਼ ਹੈ, ਇਸ ਵਾਰੀ ਤੇ ਟਿਕਟ ਮੈਨੂੰ ਹੀ ਮਿਲਣੀ ਹੈ? ਤੇ ਕਿਉਂਕਿ ਇਸ ਵਾਰੀ ਕਿਉਂਕਿ ਚਰਚਾ ਇਹ ਸੀਗੀ ਲੋਕਲ ਬੰਦੇ ਨੂੰ ਟਿਕਟ ਦਿਓ, ਬਾਹਰੋਂ ਬੰਦਾ ਨਾ, ਤੇ ਜਦੋਂ ਸੰਧੂ ਸਾਹਿਬ ਆ ਗਏ ਤੁਹਾਨੂੰ ਲੱਗਣ ਲੱਗ ਗਿਆ ਵੀ ਮੇਰੀ ਜ਼ਮੀਨ ਖਿਸਕ ਰਹੀ ਹੈ।
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ 2019 ਦੇ ਵਿੱਚ ਮੈਂ ਉਦੋਂ ਬੜੀ ਮਿਹਨਤ ਕੀਤੀ ਸੀ, ਮੇਰਾ ਬੜਾ ਦਿਲ ਟੁੱਟਿਆ ਸੀ। ਪੁਰੀ ਸਾਹਿਬ ਆ ਗਏ, ਮੈਂ ਪੁਰੀ ਸਾਹਿਬ ਦੇ ਨਾਲ ਪਹਿਲੇ ਦਿਨ ਹੀ ਪ੍ਰੈਸ ਕਾਨਫਰੰਸ ਬੈਠਾ, ਲਗਾਤਾਰ ਪੁਰੀ ਸਾਹਿਬ ਦੇ ਨਾਲ ਰਿਹਾ, ਪੁਰੀ ਸਾਹਿਬ ਦੀ ਹਰ ਸਟੇਜ 'ਤੇ ਮੈਂ ਬੋਲਿਆ।
ਜੀ।
ਹਾਰ ਗਏ, ਉਹਨਾਂ ਦੀ ਆਪਣੀ ਕਿਸਮਤ ਸੀ। ਉਦੋਂ ਮੇਰਾ ਜ਼ਰੂਰ ਦਿਲ ਟੁੱਟਾ ਸੀਗਾ, ਲੇਕਿਨ ਉਸ ਤੋਂ ਬਾਅਦ ਵੀ ਮੈਂ ਹੌਸਲਾ ਨਹੀਂ ਛੱਡਿਆ ਔਰ ਮੈਂ ਲਗਾਤਾਰ ਲੋਕਾਂ ਦੇ ਨਾਲ ਆਪਣਾ ਕੰਟੈਕਟ ਬਣਾ ਕੇ ਰੱਖਿਆ। ਸਰਦਾਰ ਤਰਨਜੀਤ ਸੰਧੂ ਤੋਂ ਮੈਨੂੰ ਕੋਈ ਥ੍ਰੈਟ ਨਹੀਂ, ਮੈਨੂੰ ਕੋਈ ਮਤਲਬ ਨਹੀਂ ਕਿ ਮੈਨੂੰ ਪਾਰਟੀ ਟਿਕਟ ਦੇਗੀ, ਸੇਵਾ ਕਰੇਗੀ। ਮੈਂ ਪਾਰਟੀ ਨੂੰ ਆਪਣੀ, ਮੇਰੀ ਹਾਈ ਕਮਾਂਡ ਨੇ ਪੁੱਛਿਆ ਸੀ, ਮੈਂ ਉਹਨਾਂ ਨੂੰ ਕਿਹਾ ਜੀ ਕਿ ਮੈਨੂੰ ਟਿਕਟ ਦਿਓਗੇ ਤੇ ਮੈਂ ਕੰਟੈਸਟ ਕਰਨ ਨੂੰ ਤਿਆਰ ਹਾਂ, ਸੇਵਾ ਕਰਨ ਨੂੰ ਤਿਆਰ ਹਾਂ। ਲੇਕਿਨ ਮੰਨ ਲਓ ਪਾਰਟੀ ਮੈਨੂੰ ਟਿਕਟ ਨਹੀਂ ਵੀ ਦਿੰਦੀ, ਕਮਲ ਦਾ ਫੁੱਲ ਨਿਸ਼ਾਨ, ਕਮਲ ਦੇ ਫੁੱਲ ਨੂੰ ਜਿਹਨੂੰ ਪਾਰਟੀ ਟਿਕਟ ਦੇਗੀ, ਮੈਂ ਆਪਣੀ ਪੂਰੀ ਇਮਾਨਦਾਰੀ ਨਾਲ ਅੱਗੇ ਵਾਂਗੂ ਉਸੇ ਤਰ੍ਹਾਂ ਸੇਵਾ ਕਰਾਂਗਾ। ਮੈਨੂੰ ਕਿਸੇ ਪਦਵੀ ਦੀ, ਕਿਸੇ ਪੋਸਟ ਦੀ, ਕਿਸੇ ਮਿਨਿਸਟਰ ਬਣਨ ਦੀ ਕੋਈ ਲਾਲਚ ਨਹੀਂ। ਮੈਨੂੰ ਪਾਰਟੀ ਨੇ ਕਈ ਵਾਰੀ ਟੈਸਟ ਕਰ ਲਿਆ ਔਰ ਹੁਣ ਤੇ ਪਾਰਟੀ ਨੂੰ ਵੀ ਪਤਾ ਹੁਣ ਕਿ
ਨਹੀਂ ਛੀਨਾ ਸਾਹਿਬ, ਸਭ ਕਹਿੰਦੇ ਇਹੀ ਹੈ ਜੀ ਮੈਂ ਸੇਵਾ ਕਰਨੀ ਹੈ, ਤੇ ਸੇਵਾ ਤੁਹਾਨੂੰ ਪਤਾ ਹੀ ਜੀ ਕਿੰਨੀ ਕੁ ਕਰਦੇ ਆ ਬਾਅਦ ਚੋਂ।
ਨਹੀਂ ਜੀ, ਮੈਨੂੰ ਪਾਰਟੀ ਜੁਆਇਨ ਕੀਤੇ ਨੂੰ ਇੰਨੇ ਸਾਲ ਹੋ ਗਏ ਨੇ ਔਰ ਮੈਂ ਲਗਾਤਾਰ ਪਾਰਟੀ ਵਫਾਦਾਰ ਰਿਹਾ। ਮੇਰੀ ਸੇਵਾ ਤੇ ਭੰਡਾਰੀ ਸਾਹਿਬ ਨਾ ਤੁਸੀਂ ਨਾ ਕੋਈ ਹੋਰ ਸ਼ੱਕ ਨਹੀਂ ਕਰ ਸਕਦਾ।
ਅੱਛਾ।
ਮੈਨੂੰ ਪਰਮਾਤਮਾ ਨੇ ਬੜੀ ਜਾਇਦਾਦ ਦਿੱਤੀ ਹੈ। ਮੈਂ ਇਸ ਸ਼ਾਇਦ ਕਾਬਲ ਨਹੀਂ ਜਿੰਨੀ ਪਰਮਾਤਮਾ ਨੇ ਮੈਨੂੰ ਜਾਇਦਾਦ ਦਿੱਤੀ, ਜਿੰਨੀ ਮੈਨੂੰ ਇੱਜ਼ਤ ਦਿੱਤੀ ਹੈ ਇਸ ਸ਼ਹਿਰ ਦੇ ਵਿੱਚ, ਮੈਂ ਉਸ ਤਰ੍ਹਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ।
ਅੱਛਾ। ਛੀਨਾ ਸਾਹਿਬ, ਬੀਜੇਪੀ ਅਕਾਲੀ ਦਲ ਦਾ ਸਮਝੌਤਾ ਕੰਢੇ ਤੇ ਪਿਆ, ਹੋ ਜਾਣਾ ਹੈ, ਪਰ ਲੱਗਦਾ ਹੈ ਕਿ ਬੀਜੇਪੀ ਅਕਾਲੀ ਦਲ ਨਾਲੋਂ ਜ਼ਿਆਦਾ ਇਸ ਸਮਝੌਤੇ ਦੀ ਜਿਹੜੀ ਫਿਕਰ ਆ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਜ਼ਿਆਦਾ ਹੈ।
ਨੈਚੁਰਲੀ ਜੀ, ਜਦੋਂ ਕਾਂਗਰਸ ਔਰ ਆਮ ਆਦਮੀ ਪਾਰਟੀ ਲੋਕਾਂ ਨੂੰ ਜ਼ਿਆਦਾ ਹੋਏਗੀ, ਕਿਉਂਕਿ ਜੇ ਬੀਜੇਪੀ ਅਕਾਲੀ ਦਲ ਸਮਝੌਤਾ ਹੁੰਦਾ ਹੈ ਤੇ ਬਹੁਤ ਵੱਡਾ ਬਲ ਮਿਲਦਾ ਹੈ ਅਕਾਲੀ ਦਲ ਨੂੰ ਵੀ ਔਰ ਬੀਜੇਪੀ ਵੀ, ਇਹ 'ਚ ਕੋਈ ਸ਼ੱਕ ਨਹੀਂ। ਔਰ ਇਹ ਚਿੰਤਾ ਤੇ ਪਾਰਟੀਆਂ ਨੂੰ ਹੁੰਦੀਆਂ ਨੇ ਇਹਨਾਂ ਗੱਲਾਂ ਦੀ।
ਤੇ ਉੱਥੇ ਚੰਡੀਗੜ੍ਹ 'ਚ ਕਹਿੰਦੇ ਵੀ ਅਸੀਂ ਇਕੱਠੇ ਲੜ ਰਹੇ ਹਾਂ, ਦਿੱਲੀ 'ਚ ਇਕੱਠੇ ਲੜ ਰਹੇ ਹਾਂ, ਪੰਜਾਬ ਦੇ ਵਿੱਚ ਜਿਹੜਾ ਇੱਕ ਦੂਜੇ ਨੂੰ ਕਹਿਣਗੇ, ਕੱਲ੍ਹ ਵੀ ਅੱਜ ਵੀ ਮਾਨ ਸਾਹਿਬ ਨੇ ਕਿਹਾ ਤੇ ਕੇਜਰੀਵਾਲ ਸਾਹਿਬ ਵੀ ਆਏ ਸਨ ਤੇ ਕਹਿੰਦੇ 13-0 ਪੰਜਾਬ ਹੀਰੋ, ਵੀ ਉੱਥੇ ਕਹਿਣਗੇ ਵੀ ਤੂੰ ਅਸੀਂ ਭਾਈ ਭਾਈ ਆਮ ਆਦਮੀ ਪਾਰਟੀ ਤੇ ਕਾਂਗਰਸੀ ਤੇ ਪੰਜਾਬ।
ਕੇਜਰੀਵਾਲ ਸਾਹਿਬ ਤੇ ਗੁਜਰਾਤ ਜਾ ਕੇ ਆਪਣੀ ਸਰਕਾਰ ਬਣਾ ਰਹੇ ਸੀ, ਰਾਜਸਥਾਨ ਜਾਂਦੇ ਆਪਣੀ ਸਰਕਾਰ ਬਣਾ ਰਹੇ ਹੁੰਦੇ ਆ, ਮੱਧ ਪ੍ਰਦੇਸ਼ ਜਾਂਦੇ ਕਹਿੰਦੇ ਮੇਰੀ ਸਰਕਾਰ ਬਣ ਰਹੀ ਹੈ, ਹਿਮਾਚਲ ਜਾਂਦੇ ਕਹਿੰਦੇ ਮੇਰੀ ਸਰਕਾਰ ਬਣ ਰਹੀ ਹੈ, ਐਮਐਲਏ ਕੋਈ ਜਿੱਤਦਾ ਨਹੀਂ। ਸੋ ਮੈਂ ਸਮਝਦਾ ਕੇਜਰੀਵਾਲ ਜਿੰਨਾ ਤੇ ਮੈਨੂੰ ਹੈਰਾਨੀ ਹੈ ਕਿ ਇੰਨਾ ਝੂਠ, ਇੰਨਾ ਝੂਠ ਲੋਕ ਦੇਖਦੇ ਆ। ਅੱਜ ਜਿੰਨਾ ਵੋਟਰ ਸਿਆਣਾ ਹੈ, ਇੰਨਾ ਮੈਂ ਸਮਝਦਾ ਕੋਈ ਲੀਡਰ ਵੀ ਸਿਆਣਾ ਨਹੀਂ ਹੈਗਾ।
ਚਲੋ ਛੀਨਾ ਸਾਹਿਬ, ਅੱਜ ਫਿਰ ਕੇਜਰੀਵਾਲ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਕਿਹਾ ਵੀ ਲੋਟਸ ਆਪਰੇਸ਼ਨ ਚਲਾ ਰਹੀ ਹੈ ਜਿਹੜੀ ਹੈ ਬੀਜੇਪੀ ਦੇ ਉੱਤੇ, ਬੜੇ ਆਰੋਪ ਲਗਾਉਂਦੇ ਦਿੱਲੀ ਵੀ ਤੇ ਇੱਥੇ ਵੀ ਲੱਗ ਰਹੇ ਜੀ ਵੀ ਕਹਿੰਦੇ 25-25 ਕਰੋੜ ਰੁਪਏ ਆਫਰ ਕਰਦੇ ਸਾਡੇ ਐਮਐਲਏ ਨੂੰ।
ਇੱਕ ਵੀ ਸਬੂਤ ਦੇ ਦੇਣਗੇ ਕਿਸੇ ਨੂੰ, ਕਦੀ ਵੀ ਹਾਰਸ ਟ੍ਰੇਡਿੰਗ ਬੀਜੇਪੀ ਪਾਰਟੀ ਨੇ ਨਹੀਂ ਕੀਤੀ ਪੂਰੇ ਦੇਸ਼ ਦੇ ਵਿੱਚ, ਕਦੀ ਵੀ ਨਹੀਂ ਕੀਤੀ ਜੀ।
ਨਹੀਂ, ਉਹ ਚੰਡੀਗੜ੍ਹ 'ਚ ਜੋ ਹੋਇਆ ਸਭ ਨੂੰ ਪਤਾ ਜੀ, ਜੋ ਚੰਡੀਗੜ੍ਹ 'ਚ ਹੋਇਆ ਵੀ ਇਹਨਾਂ ਨੂੰ ਸੀਟਾਂ ਮਿਲੀਆਂ ਕਿੰਨੀਆਂ ਤੇ ਮੇਅਰ ਕਿੰਨਾ ਬਣਿਆ।
ਨਹੀਂ, ਉਹ ਦੇਖੋ, ਇਹ ਲੋਕਲ ਬਾਡੀ ਦੀਆਂ ਇਲੈਕਸ਼ਨਾਂ ਨੇ, ਉਹਦੇ 'ਚ ਕੋਈ ਲੋਕਲ ਲੈਵਲ 'ਤੇ ਕੀ ਹੋਇਆ ਕੀ ਨਹੀਂ ਹੋਇਆ, ਲੇਕਿਨ ਸਾਡੀ ਪਾਰਟੀ ਹਾਈ ਕਮਾਂਡ ਨੇ ਪੂਰੇ ਦੇਸ਼ ਦੇ ਵਿੱਚ ਕੋਈ ਬੰਦਾ ਇੱਕ ਉਂਗਲ ਨਹੀਂ ਕਰ ਸਕਦਾ ਕਿ ਕਿਤੇ ਵੀ ਉਹਨਾਂ ਨੇ ਕੋਈ ਐਮਐਲਏ ਕੋਈ ਐਮਪੀ ਖਰੀਦਿਆ ਹੋਵੇ।
ਛੀਨਾ ਸਾਹਿਬ, ਚਲੋ ਭਗਵਾਨ ਕਰੇ ਕਿ ਤੁਹਾਨੂੰ ਟਿਕਟ ਮਿਲ ਜਾਵੇ, ਤੁਸੀਂ ਮੈਂਬਰ ਪਾਰਲੀਮੈਂਟ ਵੀ ਬਣ ਜਾਂਦੇ ਹੋ, ਅੰਮ੍ਰਿਤਸਰ ਲਈ ਕੀ ਵਿਜ਼ਨ ਹੋਏਗਾ ਤੁਹਾਡਾ?
ਦੇਖੋ, ਮੇਰੇ ਮਨ 'ਚ ਬੜੀ ਗੁਰੂ ਰਾਮਦਾਸ ਦੀ ਨਗਰੀ ਵਸਾਈ ਹੈ। ਮੇਰੇ ਮਨ 'ਚ ਬੜੀ ਭਾਵਨਾ ਹੈ ਕਿ ਮੈਂਬਰ ਪਾਰਲੀਮੈਂਟ ਸੈਂਟਰ ਗੌਰਮੈਂਟ ਕੋਲੋਂ ਬਹੁਤ ਫੰਡ ਲੈ ਕੇ ਆ ਸਕਦਾ, ਕਰੋੜਾਂ ਰੁਪਏ ਦੇ ਫੰਡ ਲੈ ਕੇ ਆ ਸਕਦਾ ਜੇ ਉਹਦਾ ਵਿਜ਼ਨ ਹੋਵੇ। ਅੰਮ੍ਰਿਤਸਰ ਦੀ ਡਿਵੈਲਪਮੈਂਟ ਮੈਂ ਚਾਹੁੰਦਾ ਕਿ ਜਿਸ ਤਰ੍ਹਾਂ ਸ਼੍ਰੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਵਾਰਾਣਸੀ ਨੂੰ ਕਿੰਨਾ ਤੋਂ ਕਿੰਨੀ ਡਿਵੈਲਪਮੈਂਟ ਕਰਾਈ, ਕਿੰਨਾ ਸਵਰਗ ਬਣਾਤਾ, ਉਹ ਵੀ ਪਰਮਾਤਮਾ ਦੀ ਨਗਰੀ ਹੈ ਔਰ ਅੰਮ੍ਰਿਤਸਰ ਵੀ ਪਰਮਾਤਮਾ ਦੀ ਨਗਰੀ ਹੈ। ਮੈਂ ਚਾਹੁੰਦਾ ਕਿ ਉਸ ਪੱਧਰ ਦੇ ਉੱਤੇ ਹੀ ਇਸ ਸ਼ਹਿਰ ਦੀ ਵੀ ਸੇਵਾ ਹੋਵੇ ਔਰ ਜੇ ਇਸ ਸ਼ਹਿਰ ਦੀ ਸੇਵਾ ਹੋਵੇ ਤਾਂ ਗੁਰੂ ਰਾਮਦਾਸ ਦੀ ਨਗਰੀ 'ਤੇ ਇੰਟਰਨੈਸ਼ਨਲੀ ਫੇਮ ਦੇ ਸਾਰੀ ਦੁਨੀਆ ਇੱਥੇ ਨਤਮਸਤਕ ਹੁੰਦੀ ਹੈ।
ਹਰ ਧਰਮ ਦੇ ਲੋਕ ਆ ਕੇ ਇੱਥੇ ਨਤਮਸਤਕ ਹੁੰਦੇ ਆ।
ਛੀਨਾ ਸਾਹਿਬ, ਕੀ ਤੁਹਾਨੂੰ ਲੱਗਦਾ ਕਿ ਲਾਹੌਰ ਪਾਕਿਸਤਾਨ ਜਿਹੜਾ ਬਾਰਡਰ ਖੁੱਲ੍ਹਣਾ ਚਾਹੀਦਾ, ਪਾਕਿਸਤਾਨ ਹਿੰਦੁਸਤਾਨ ਦੇ ਨਾਲ ਟ੍ਰੇਡ ਇੱਥੋਂ ਹੋਵੇ? ਜੇ ਗੁਜਰਾਤ ਤੇ ਹੋ ਸਕਦਾ ਹੈ, ਇੱਥੇ ਕਿਉਂ ਨਹੀਂ ਹੋ ਸਕਦਾ ਜੀ?
ਦੇਖੋ,
ਸਕੈਨਰ ਪਾਕਿਸਤਾਨ ਦੋ ਲਾ ਸਕਦਾ, ਅਸੀਂ ਲਾਇਆ ਤਾਂ ਹੈਗਾ ਇੱਥੇ, ਪਰ ਚੱਲਦਾ ਚੁਲਦਾ ਤਾਂ ਹੈਗਾ ਨਹੀਂ।
ਨਹੀਂ, ਗੁਜਰਾਤ ਰਾਹੀਂ ਵੀ ਕੋਈ ਟ੍ਰੇਡ ਨਹੀਂ ਹੋ ਰਿਹਾ ਪਾਕਿਸਤਾਨ ਦਾ, ਬਾਰਡਰ ਉਹ ਵੀ ਸਾਰੇ ਬੰਦ ਨੇ।
ਵੀ ਇਹ ਜਿਹੜੀਆਂ ਚੀਜ਼ਾਂ ਬੇਸਿਕ ਜਿਹੜੀਆਂ ਹੈਗੀਆਂ।
ਇਹ ਸਾਡੀਆਂ ਉੱਪਰਲੇ ਲੈਵਲ ਦੀਆਂ ਗੱਲਾਂ ਨੇ, ਫੋਰਨ ਪਾਲਿਸੀ ਦੀਆਂ ਗੱਲਾਂ ਨੇ, ਹੋਮ ਮਿਨਿਸਟਰੀ ਦੀਆਂ ਗੱਲਾਂ।
ਤੁਸੀਂ ਗੱਲ ਕਰੋਗੇ, ਤੁਸੀਂ ਗੱਲ ਕਰੋਗੇ ਪ੍ਰਧਾਨ ਮੰਤਰੀ ਸਾਹਿਬ ਨਾਲ ਜੇ ਬਈ ਇਹਨੂੰ ਖੁੱਲ੍ਹਣਾ ਚਾਹੀਦਾ?
ਦੇਖੋ, ਇਹ ਬਾਰਡਰ ਖੁੱਲ੍ਹਣ ਦੀ ਇਕੱਲੀ ਗੱਲ ਨਹੀਂ ਹੋ ਸਕਦੀ ਜੀ। ਗੱਲ ਤਾਂ ਹੈਗੀ ਹੈ ਕਿ ਟ੍ਰੇਡ ਸਾਡਾ ਚੱਲਣਾ ਚਾਹੀਦਾ, ਲੇਕਿਨ ਜਦ ਤੱਕ ਸਾਡੇ ਰਿਲੇਸ਼ਨ ਠੀਕ ਨਾ ਹੋਣ ਪਾਕਿਸਤਾਨ ਨਾਲ। ਪਾਕਿਸਤਾਨ ਰੋਜ਼ ਡਰੱਗ ਭੇਜ ਰਿਹਾ, ਰੋਜ਼ ਇੱਥੇ ਡਰੱਗ ਦੀ ਇੱਥੇ ਸਮਗਲਿੰਗ, ਡਰੋਨ ਬਣਾਏ, ਕਿੰਨੇ ਕੁਝ। ਇਹ ਸਾਰੀਆਂ ਚੀਜ਼ਾਂ ਨੂੰ ਪਾਕਿਸਤਾਨ ਨੂੰ ਬੰਦ ਕਰਨਾ ਪਊਗਾ। ਸਾਡੀ ਜਵਾਨੀ ਰੋਲ ਰਿਹਾ ਪਾਕਿਸਤਾਨ। ਇਹ ਸਾਰੀਆਂ, ਕਿਉਂਕਿ ਇਹ ਗੱਲਾਂ ਪ੍ਰਾਈਮ ਮਿਨਿਸਟਰ ਲੈਵਲ ਦੀਆਂ, ਫੋਰਨ ਮਿਨਿਸਟਰ ਲੈਵਲ ਦੀਆਂ, ਹੋਮ ਮਿਨਿਸਟਰ ਲੈਵਲ ਦੀਆਂ ਨੇ, ਮੇਰੇ ਲੈਵਲ ਦੇ ਨਹੀਂ। ਮੈਂ ਤਾਂ ਇੱਕ ਛੋਟਾ ਕਾਰਿਆਕਰਤਾ ਹਾਂ, ਲੇਕਿਨ ਮੈਂ ਸਮਝ ਸਕਦਾ ਕਿ ਜੇ ਗੁਆਂਢ ਪੜੋਸੀ ਦੇ ਨਾਲ ਰਿਲੇਸ਼ਨ ਅੱਛੇ ਹੋਣੇ ਤੇ ਉਹਨਾਂ ਨੂੰ ਹਰ ਪੱਧਰ ਤੇ ਆਪਣੇ ਆਪ ਨੂੰ ਸੁਧਾਰਨਾ ਪਏਗਾ ਤੇ ਫਿਰ ਹੀ ਟ੍ਰੇਡ ਜਿਹੜਾ ਸ਼ੁਰੂ ਹੋਣਾ ਚਾਹੀਦਾ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਦੋਨਾਂ ਮੁਲਕਾਂ ਦੀ ਬਹੁਤ ਵੱਡੀ ਫਾਇਦਾ ਹੋਵੇਗਾ ਜੇ ਟ੍ਰੇਡ ਸਾਡਾ ਖੁੱਲ੍ਹੇਗਾ, ਲੇਕਿਨ ਟ੍ਰੇਡ ਖੁੱਲ੍ਹਣ ਤੋਂ ਪਹਿਲਾਂ ਉਹਨਾਂ ਨੂੰ, ਪਾਕਿਸਤਾਨ ਨੂੰ ਆਪਣੇ ਆਪ ਨੂੰ ਸੁਧਾਰਨਾ ਪਏਗਾ ਕਿ ਉਹ ਸਾਡੇ ਵੱਲ ਜਿਹੜੀਆਂ ਗਤੀਵਿਧੀਆਂ ਕਰਦੇ ਨੇ, ਜਿਹੜੀਆਂ ਇਲੀਗਲ ਨੇ, ਉਹ ਉਹਨਾਂ ਨੂੰ ਬੰਦ ਕਰਨੀਆਂ ਪੈਣਗੀਆਂ।
ਛੀਨਾ ਸਾਹਿਬ, ਅੱਜ ਦਾ ਲਾਸਟ ਸਵਾਲ ਹੈ, ਪੰਜਾਬ ਸਰਕਾਰ ਦੀ 2 ਸਾਲ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਮੈਂ ਤੁਹਾਡੇ ਪਹਿਲੇ ਸਵਾਲ ਨੂੰ ਕੰਪਲੀਟ ਕਰਨਾ ਚਾਹੁੰਦਾ ਕਿ ਮੈਂ ਅੰਮ੍ਰਿਤਸਰ ਦੀ ਗੁਰੂ ਨਗਰੀ ਦੀ ਗੱਲ ਕੀਤੀ ਸੀ, ਲੇਕਿਨ ਮੈਂ ਬਤੌਰ ਕਿਸਾਨ ਮੈਂ ਜਾਣਦਾ ਕਿ ਅੱਜ ਕਿਸਾਨਾਂ ਨੂੰ ਕੀ ਪ੍ਰੋਬਲਮ ਹੈ, ਅੱਜ ਖੇਤਾਂ ਦੇ ਮਜ਼ਦੂਰਾਂ ਨੂੰ ਕੀ ਪ੍ਰੋਬਲਮ, ਪਿੰਡਾਂ 'ਚ ਕੀ ਪ੍ਰੋਬਲਮ ਹੈ। ਔਰ ਜਿਹੜਾ ਸਾਡੀ ਬਾਰਬਡ ਵਾਇਰ ਹੈ, ਉਹਦੇ ਪਾਰ ਜ਼ਮੀਨ ਹੈ ਬਹੁਤ ਸਾਰੇ ਲੋਕਾਂ ਦੀ, ਬਹੁਤ ਜ਼ਿਆਦਾ, ਕਿਉਂਕਿ ਜਦੋਂ ਅੱਤਵਾਦ ਸੀ, ਅੱਤਵਾਦ ਦੇ ਵਿੱਚ ਉਹ ਬਾਰਬਡ ਲੱਗੀ ਔਰ ਠੇਕੇਦਾਰਾਂ ਨੇ, BSF ਨੇ ਕੁਝ ਕਿਹਾ ਨਹੀਂ, ਠੇਕੇਦਾਰਾਂ ਨੇ ਮਿਲ ਕੇ ਬਹੁਤ ਸਾਰੀ ਜ਼ਮੀਨ ਪਰੇ ਰਹਿ ਗਈ ਔਰ ਉਰੇ ਬਾਰ-ਬਾਰ ਲਾਤੀ। ਉਸ ਬਾਰਬਡ ਵਾਇਰ ਜਿਹੜੀ ਕੰਡਿਆਂ ਵਾਲੀ ਤਾਰ ਹੈ, ਉਹ ਮੈਂ ਚਾਹੂੰਗਾ ਕਿ ਜ਼ਰੂਰ ਇੱਕ ਨੋਰਮ ਬਣਾ ਕੇ ਜ਼ੀਰੋ ਲਾਈਨ ਦੇ ਬਿਲਕੁਲ ਨੇੜੇ ਲੈ ਕੇ ਜਾਈ ਜਾਵੇ ਔਰ ਜਿੰਨੀ ਜਾਈ ਜਾਵੇ ਉਹਦੀ ਕੰਪਨਸੇਸ਼ਨ ਜਿਹੜੀ ਆ ਉਹ ਖਰੀਦ ਲਈ ਜਾਵੇ, ਜ਼ਿਮੀਂਦਾਰਾਂ ਨੂੰ ਮਿਲੇ। ਇਹਦੇ ਬਾਰੇ ਮੈਂ ਜ਼ਰੂਰ ਗੱਲ ਕਰਨੀ ਚਾਹਾਂਗਾ। ਲਾਸਟ ਗੱਲ ਇਹ ਹੈ ਕਿ ਮੇਰੇ ਮਨ 'ਚ ਇੱਕ ਭਾਵ ਹੈ ਕਿ ਪੰਜਾਬ ਡਿਵੈਲਪਮੈਂਟ ਉਦੋਂ ਕਰੇਗਾ ਜਦੋਂ ਇੱਥੇ ਐਗਰੋ ਬੇਸਡ ਇੰਡਸਟਰੀ ਲੱਗੇਗੀ। ਜਿਹੜੀ ਪ੍ਰੋਡਿਊਸ ਇੱਥੇ ਪੈਦਾ ਹੁੰਦੀ ਹੈ, ਉਹਦੀ ਪ੍ਰੋਡਕਸ਼ਨ ਦੀ, ਉਹਦੀ ਖਪਤ ਵਾਸਤੇ ਤੇ ਇੰਡਸਟਰੀ ਲੱਗੇ ਔਰ ਉਸ ਇੰਡਸਟਰੀ ਦੇ ਵਿੱਚ ਪਰਾਲੀ ਵੀ ਖਪਤ ਹੋਵੇ। ਪਰਾਲੀ ਤੋਂ ਅੱਜ ਫਿਊਲ ਵੀ ਬਣਦਾ, ਪਰਾਲੀ ਤੋਂ ਅੱਜ ਬਿਜਲੀ ਵੀ ਬਣਦੀ ਹੈ, ਪਰਾਲੀ ਤੋਂ ਅੱਜ ਸਾਰਾ ਕੁਝ ਹੀ ਬਣਦਾ ਹੈ, ਗੱਤਾ ਵੀ ਬਣ ਸਕਦਾ, ਪੇਪਰ ਮਿਲ ਵੀ ਬਣ ਸਕਦੀ, ਕਈ ਗੱਲਾਂ। ਸੋ ਐਸੀ ਇੱਥੇ ਐਗਰੋ ਇੰਡਸਟਰੀ ਲਗਾਈ ਜਾਵੇ ਜਿਸ ਇੰਡਸਟਰੀ ਦੇ ਵਿੱਚ ਜ਼ਿਮੀਂਦਾਰ ਦੀ ਪ੍ਰੋਡਿਊਸ ਬੀਜੀ ਹੋਈ ਖਪਤ ਹੋਵੇ, ਇੱਥੇ ਹਰ ਚੀਜ਼ ਬਣੇ ਔਰ ਇੱਥੋਂ ਉਹ ਐਕਸਪੋਰਟ ਹੋਵੇ ਜਾਂ ਵਿਦਇਨ ਕੰਟਰੀ ਉਹਦੀ ਹੋਵੇ। ਮੈਂ ਇਸ ਤਰ੍ਹਾਂ ਦੀ ਜਿਹੜੀ ਹੈ ਉਹ ਮਿੱਲਾਂ ਲਗਾਉਣ ਦੀ ਕੋਸ਼ਿਸ਼ ਕਰਾਂਗਾ ਕਿ ਸਾਡੇ ਬਾਰਡਰ ਬੈਲਟ ਦੇ ਵਿੱਚ ਐਗਰੋ ਬੇਸਡ ਇੰਡਸਟਰੀ ਲੱਗੇ ਔਰ ਹਜ਼ਾਰਾਂ ਲੋਕਾਂ ਨੂੰ ਉਹਦੇ ਵਿੱਚ ਰੁਜ਼ਗਾਰ ਮਿਲੇ।
ਪੰਜਾਬ ਸਰਕਾਰ ਦਾ ਕਾਰਜਕਾਲ ਕਿਵੇਂ ਦਾ ਹੈ 2 ਸਾਲ ਦਾ?
ਦੇਖੋ, ਜਿੰਨਾ ਗ੍ਰਾਫ ਜਲਦੀ ਭਗਵੰਤ ਮਾਨ ਦੀ ਸਰਕਾਰ ਦਾ ਗਿਰਿਆ, ਹਿੰਦੁਸਤਾਨ ਦੇ ਕਿਸੇ ਸੂਬੇ ਵਿੱਚ ਇੰਨੀ ਜਲਦੀ ਕਿਸੇ ਦਾ ਗ੍ਰਾਫ ਇਹਦਾ 2 ਸਾਲ ਤੁਸੀਂ ਕਹਿੰਦੇ ਹੋ, ਪਹਿਲੇ 3 ਮਹੀਨਿਆਂ ਬਾਅਦ ਕਾਰਗੁਜ਼ਾਰੀ ਇਹਦੀ ਜਿਹੜੀ ਲੋਕਾਂ ਸਾਹਮਣੇ ਆ ਗਈ ਔਰ ਖਤਮ ਹੋ ਗਈ। ਅੱਜ ਪੰਜਾਬ ਸਟੇਟ ਇੰਨਾ ਕਰਜ਼ਾਈ ਹੋ ਗਿਆ, ਤੁਸੀਂ ਪਿੱਛੇ ਐਸੇ ਪਿਛਲੇ 2 ਮਹੀਨਿਆਂ ਵਿੱਚ, ਜਨਵਰੀ ਫਰਵਰੀ ਵਿੱਚ ਉਹਨਾਂ ਨੇ 7400 ਕਰੋੜ ਰੁਪਇਆ ਕਰਜ਼ਾ ਲਿਆ ਆ। ਹੁਣ ਫਿਰ ਦੁਬਾਰਾ ਉਹਨਾਂ ਨੇ ਮਾਰਚ ਵਿੱਚ ਫਿਰ ਮੰਗ ਲਿਆ। ਇਹਨਾਂ ਨੇ ਸਟੇਟ ਨੂੰ ਇੰਨਾ ਕਰਜ਼ਾਈ ਕਰ ਦੇਣਾ ਕਿ ਮੈਨੂੰ ਤਾਂ ਇਹ ਲੱਗਦਾ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਨਾਲ ਹੀ ਸਰਕਾਰ ਗਿਰ ਜਾਣੀ ਹੈ। ਜਲਦੀ ਟਾਈਮ ਆਉਣ ਵਾਲਾ ਜਦੋਂ ਕਿਸੇ ਵੀ ਬੈਂਕ ਨੇ, ਰਿਜ਼ਰਵ ਬੈਂਕ ਨੇ ਜਾਂ ਕਿਸੇ ਹੋਰ ਬੈਂਕ ਨੇ ਇਹਨਾਂ ਨੂੰ ਕਰਜ਼ਾ ਹੀ ਨਹੀਂ ਦੇਣਾ ਔਰ ਇਹ ਸਰਕਾਰ ਆਪਣੇ ਪੈਰਾਂ ਤੇ ਗਿਰ ਜਾਏਗੀ।
ਛੀਨਾ ਸਾਹਿਬ, ਇੱਕ ਸਵਾਲ ਫਿਰ ਮੇਰੇ ਦਿਮਾਗ 'ਚ ਆ ਗਿਆ, ਜੇ ਕਾਂਗਰਸ ਨਵਜੋਤ ਸਿੰਘ ਸਿੱਧੂ ਨੂੰ ਟਿਕਟ ਦੇ ਦੇਵੇ ਤੇ ਇਧਰੋਂ ਬੀਜੇਪੀ ਟਿਕਟ ਦੇ ਦੇਵੇ ਤੁਹਾਨੂੰ, ਤੇ ਫਿਰ ਕਿਵੇਂ ਦੀ ਲੜਾਈ ਹੋਏਗੀ?
ਉਹ ਮਜ਼ਾ ਆ ਜਾਏ ਫਿਰ। ਮੈਂ ਨਵਜੋਤ ਸਿੰਘ ਦੀ ਸਾਰੀਆਂ ਗੱਲਾਂ ਕੱਢੂੰ ਬਾਹਰ ਕਿ ਇਹ ਬੰਦੇ ਨੇ 10 ਸਾਲ ਕੀਤਾ ਕੀ ਇੱਥੇ। ਤੇ ਇਹ ਤੇ ਗੱਲ ਦਾ ਭੰਡਾਰੀ ਸਾਹਿਬ, ਜੇ ਮੇਰੇ ਦਿਲ ਦੀ ਖਾਹਿਸ਼ ਪੁੱਛੋ ਤੇ ਇਸ ਤਰ੍ਹਾਂ ਹੀ ਹੋਵੇ।
ਨਹੀਂ ਨਹੀਂ,
ਇਸ ਗੱਲ ਦੀ ਤੇ ਬਹੁਤ ਮਜ਼ਾ ਆ
ਫਿਰ ਤੁਸੀਂ ਉਹ ਇੰਤਜ਼ਾਰ ਕਿਉਂ ਕਰ ਰਹੇ ਹੋ ਜੀ ਟਿਕਟ ਮਿਲਣ ਦਾ ਜਾਂ ਨਵਜੋਤ ਸਿੰਘ ਸਿੱਧੂ ਨੂੰ? ਉਹ ਤੇ ਤੁਸੀਂ ਪਹਿਲੇ ਵੀ ਦੱਸ ਸਕਦੇ ਹੋ ਗੱਲਾਂ ਤੇ।
ਨਹੀਂ, ਮੈਂ ਦੇਖੋ, ਨਵਜੋਤ ਸਿੰਘ ਸਿੱਧੂ ਦੀ ਆਦਤ ਹੈ ਕਿ ਹਰ ਇੱਕ ਦੇ ਉੱਤੇ ਦੂਸ਼ਣ ਲਾਉਣ ਦੀ। ਮੇਰਾ ਉਹਨੇ ਵਿਰੋਧ ਵੀ ਬੜਾ ਕੀਤਾ ਹੈ ਤੇ ਉਹਦੇ ਬਾਵਜੂਦ ਮੈਂ ਕਦੀ ਵੀ ਉੱਤੇ ਦੂਸ਼ਣ ਨਹੀਂ ਲਾਇਆ। ਲੇਕਿਨ ਹਾਂ, ਇਲੈਕਸ਼ਨ ਦੇ ਮੇਰਾ ਸਾਹਮਣੇ ਅਗਰ ਉਹ ਕੰਟੈਂਡਰ ਹੋਏਗਾ ਤੇ ਮੈਂ ਉਹਦੀਆਂ ਸਾਰੀਆਂ ਗੱਲਾਂ ਉਜਾਗਰ ਕਰਾਂਗਾ, ਨੰਗੀਆਂ ਕਰਾਂਗਾ।
ਚਲੋ, ਧੰਨਵਾਦ ਸਾਡੇ ਨਾਲ ਗੱਲ ਕਰਨ ਲਈ। ਇਹ ਸਨ ਰਜਿੰਦਰ ਮੋਹਨ ਸਿੰਘ ਛੀਨਾ, ਬੀਜੇਪੀ ਦੇ ਨਾਲ ਜੁੜੇ ਨੇ। 2007 ਦੇ ਵਿੱਚ ਪਹਿਲੇ ਇਹਨਾਂ ਨੇ ਐਮਐਲਏ ਦਾ ਇਲੈਕਸ਼ਨ ਲੜਿਆ ਸੀਗਾ। ਅਰੁਣ ਜੇਤਲੀ ਸਾਹਿਬ ਦੇ ਕਵਰਿੰਗ ਕੈਂਡੀਡੇਟ ਵੀ ਬਣੇ ਸਨ ਜਦੋਂ 2014 ਦੇ ਵਿੱਚ ਉਹ ਇਲੈਕਸ਼ਨ ਲੜੇ ਸਨ। ਇਹਨਾਂ ਨੂੰ ਅਰੁਣ ਜੇਤਲੀ ਦਾ ਸਾਰਥੀ ਵੀ ਕਿਹਾ ਜਾਂਦਾ ਸੀ। 2017 ਦੇ ਵਿੱਚ ਇਹਨਾਂ ਨੂੰ ਟਿਕਟ ਦਿੱਤੀ ਪਾਰਟੀ ਨੇ, ਜਿਮਨੀ ਚੋਣਾਂ ਹੋਈਆਂ ਪਰ ਸਫਲਤਾ ਨਹੀਂ ਮਿਲੀ। ਉਦੋਂ ਗੁਰਜੀਤ ਸਿੰਘ ਔਜਲਾ ਐਮਪੀ ਬਣੇ ਸਨ। 2019 ਦੇ ਵਿੱਚ ਹਰਦੀਪ ਪੁਰੀ ਸਾਹਿਬ ਹਾਰੇ। ਹੁਣ ਇੱਕ ਵਾਰ ਫਿਰ ਇਹ ਰੇਸ 'ਚ ਨੇ 2024 ਦੀਆਂ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ। ਟਿਕਟ ਇਹਨਾਂ ਨੂੰ ਪਾਰਟੀ ਦਿੰਦੀ ਏ ਕਿ ਨਹੀਂ ਦਿੰਦੀ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ, ਪਰ ਇਹਨਾਂ ਨੇ ਆਪਣਾ ਵਿਜ਼ਨ ਜਿਹੜਾ ਉਹ ਜਨਤਾ ਸਾਹਮਣੇ ਰੱਖਤਾ ਹੈ ਤੇ ਨਾਲ ਦੀ ਨਾਲ ਇਹ ਵੀ ਆਖਿਆ ਕਿ ਪਾਰਟੀ ਜਿਸ ਨੂੰ ਵੀ ਟਿਕਟ ਦੇਵੇ, ਇਹਨਾਂ ਨੂੰ ਦੇਵੇ ਜਾਂ ਕਿਸੇ ਹੋਰ ਨੂੰ ਟਿਕਟ ਦੇਵੇ, ਕਮਲ ਦੇ ਫੁੱਲ ਨੂੰ ਜਿਤਾਉਣ ਵਾਸਤੇ ਪੂਰੀ ਜਿਹੜੀ ਹੈ ਉਹ ਇਹ ਵਾਹ ਲਾ ਦੇਣਗੇ। ਪਰ ਜਿਸ ਤਰ੍ਹਾਂ ਕਿਸਾਨਾਂ ਦਾ ਵਿਰੋਧ ਸਹਿਣਾ ਪੈ ਰਿਹਾ ਬੀਜੇਪੀ ਨੂੰ, ਅਕਾਲੀ ਦਲ ਦੇ ਨਾਲ ਗਠਬੰਧਨ ਹੋਏਗਾ ਕਿ ਨਹੀਂ ਹੋਏਗਾ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ ਤੇ ਬੀਜੇਪੀ ਨੂੰ ਕਿੰਨੀ ਸਫਲਤਾ ਮਿਲੇਗੀ, ਇਹ ਵੀ ਆਉਣ ਵਾਲਾ ਸਮਾਂ ਹੀ ਦੱਸੇਗਾ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।
ਨਮਸਕਾਰ।